ਜਿੰਨੀ ਦੇਰ ਨਸ਼ਾ ਵਿਕਣਾ ਬੰਦ ਨਹੀਂ ਹੋਏਗਾ, ਉਨੀ ਦੇਰ ਲੋਕ ਨਹੀਂ ਮੁਕਤ ਹੋਣਗੇ ਇਸ ਤੋਂ।
ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ ਕਿ ਨਹੀਂ ਮਿਲਣਾ ਚਾਹੀਦਾ, ਇਹ ਦੱਸੋ ਤੁਸੀਂ।
ਰੋਜ਼ਗਾਰ ਘੁੰਮਣ ਦੇ ਇੰਨੇ ਪੜ੍ਹੇ ਲਿਖੇ, ਦੋ ਦੋ ਤਿੰਨ ਤਿੰਨ ਵਾਰੀ ਪੜ੍ਹਾਈ ਕੀਤੀ ਹੈ, ਉਹਨਾਂ ਨੂੰ ਕੋਈ ਨੌਕਰੀ ਨਹੀਂ, ਉਲਟਾ ਨਸ਼ੇ ਲੱਗ ਗਏ। ਨਸ਼ੇ ਬੰਦ ਹੋਣੇ ਚਾਹੀਦੇ ਆ, ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਵਾ, ਆਪਣੇ ਸ਼ਹਿਰ ਦੀ ਅਰਥ ਵਿਵਸਥਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਕਾਲਜ ਖਤਮ ਹੋ ਗਏ ਆ, ਆਈਲੈਟਸ ਆਈਲੈਟਸ ਸੈਂਟਰ ਜ਼ਿਆਦਾ ਭਰ ਗਏ ਨੇ। ਦੂਜੇ ਨੰਬਰ 'ਤੇ ਗੱਲ ਕਰਦਾ ਨਸ਼ਾ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਬਿਲਕੁਲ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਤੇ ਲੋਕਾਂ ਸਾਰਿਆਂ ਦੇ ਕੰਮ ਹੋਣੇ ਚਾਹੀਦੇ ਆ।
ਜਗ੍ਹਾ ਵਗੈਰਾ ਸਾਰੀਆਂ ਜਿੱਦਾਂ ਸਹੀ ਹੁੰਦੀਆਂ ਸੜਕਾਂ, ਉਹ ਪਹਿਲਾਂ ਤੋੜ ਲੈਂਦੇ ਆ, ਜਦੋਂ ਇਲੈਕਸ਼ਨ ਆਉਂਦੇ ਉਹਦੇ ਲਾਗੇ ਬਣਾ ਦਿੰਦੇ ਆ ਤੇ ਉੱਦਾਂ ਤਿੰਨ ਚਾਰ ਸਾਲ ਉੱਦਾਂ ਹੀ ਰਹਿੰਦੀਆਂ, ਟੁੱਟੀਆਂ ਰਹਿ ਜਾਂਦੀਆਂ ਵਾ।
ਟੂਰਿਜ਼ਮ ਦੇ ਵਿੱਚ ਨਾਲ ਨਾਲ ਜਿਹੜਾ ਹੈਗਾ ਵਾ ਕੁਝ ਇੰਡਸਟਰੀ ਵੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਜਿੱਦਾਂ ਯੰਗਸਟਰਸ ਨੇ ਜਿਹੜੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਇੱਥੇ ਓਪਰਚੁਨਿਟੀ ਮਿਲੇਗੀ ਤੇ ਉਹ ਬਾਹਰ ਕਿਉਂ ਜਾਣਗੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਖਾੜਾ ਪੂਰਾ ਭਖ ਚੁੱਕਿਆ ਤੇ ਹਰ ਇੱਕ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹ ਲੋਕਾਂ 'ਚ ਵਿਚਰ ਰਹੇ ਨੇ, ਆਪਣਾ ਵਿਜ਼ਨ ਦੱਸ ਰਹੇ ਨੇ ਕਿ ਜੇ ਅਸੀਂ ਐਮਪੀ ਬਣਾਂਗੇ ਜਾਂ ਸਾਡੀ ਸਰਕਾਰ ਬਣੇਗੀ ਤੇ ਅਸੀਂ ਆਹ ਕੰਮ ਕਰਾਂਗੇ। ਲਿਵਿੰਗ ਇੰਡੀਆ ਦੇ ਵੱਲੋਂ ਗਰਾਊਂਡ ਜ਼ੀਰੋ ਦੇ ਉੱਪਰ ਆ ਕੇ ਇੱਕ ਪ੍ਰੋਗਰਾਮ ਚਾਲੂ ਕੀਤਾ ਗਿਆ, ਕੀ ਕਹਿੰਦੀ ਜਨਤਾ। ਜਨਤਾ ਦੀ ਕਚਹਿਰੀ ਦੇ ਵਿੱਚ ਜਾਵਾਂਗੇ, ਜਨਤਾ ਦੇ ਵਿਚਾਰ ਲਵਾਂਗੇ। ਇਸ ਟਾਈਮ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਹਾਲਗੇਟ ਮਾਰਕੀਟ ਦੇ ਵਿੱਚ। ਇਹ ਸਭ ਤੋਂ ਅੰਮ੍ਰਿਤਸਰ ਦੀ ਪੁਰਾਣੀ ਮਾਰਕੀਟ ਹੈਗੀ ਆ ਕਿ ਜਿਹਦੇ ਵਿੱਚ ਹਰ ਪ੍ਰਕਾਰ ਦੇ ਲੋਕ, ਦੁਕਾਨਦਾਰ, ਰਕਸ਼ਾ ਚਾਲਕ, ਆਟੋ ਚਾਲਕ, ਕਿ ਆਵਾਜਾਈ ਕਾਫੀ ਹੈਗੀ ਆ। ਤੇ ਲੋਕ ਕੀ ਸੋਚਦੇ ਨੇ, ਹਰ ਇੱਕ ਨਾਲ ਗੱਲਬਾਤ ਕਰਾਂਗੇ ਕਿ ਲੋਕ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜਿਹਦਾ ਖਾੜਾ ਭਖ ਚੁੱਕਾ, ਲੋਕ ਕਿਸ ਦੇ ਸਿਰ ਦੇ ਉੱਪਰ ਤਾਜ ਰੱਖਣਗੇ, ਕਿਸ ਦੀ ਸਰਕਾਰ ਬਣਾਉਣਗੇ, ਕਿਸ ਦਾ ਐਮਪੀ ਹੋਵੇਗਾ, ਇਹ ਲੋਕਾਂ ਦੇ ਵਿੱਚ ਜਾ ਕੇ ਅਸੀਂ ਖਾਸ ਗੱਲਬਾਤ ਕਰਾਂਗੇ। ਦੁਕਾਨਦਾਰਾਂ ਤੋਂ ਲੈ ਕੇ ਰਕਸ਼ਾ ਚਾਲਕ, ਆਟੋ ਚਾਲਕ ਤੇ ਦੁਕਾਨਦਾਰਾਂ ਨਾਲ ਕਿ ਦੁਕਾਨਦਾਰ ਕੀ ਸੋਚਦੇ ਨੇ ਇਸ ਪ੍ਰੋਗਰਾਮ ਬਾਰੇ ਤੇ ਆਪਣੇ ਕੀ ਵਿਚਾਰ ਰੱਖਦੇ ਨੇ, ਕੀ ਕਹਿੰਦੀ ਜਨਤਾ 'ਚ। ਜਨਤਾ ਦੀ ਕਚਹਿਰੀ 'ਚ ਪਹੁੰਚ ਚੁੱਕੇ ਹਾਂ। ਜਨਤਾ ਕੀ ਸੋਚਦੀ ਹੈ ਕਿ ਜਿਹੜੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਆ, ਕਿਸ ਦੇ ਉੱਪਰ ਸਿਹਰਾ ਬੱਝੂਗਾ, ਕਿਉਂਕਿ ਲੋਕ ਦੁਕਾਨਦਾਰ ਨੂੰ ਕਿੰਨੀਆਂ ਸਹੂਲਤਾਂ ਮਿਲੀਆਂ, ਗੱਲਬਾਤ ਅਸੀਂ ਕਰਾਂਗੇ। ਮੈਮ, ਕੀ ਨਾਮ ਹੈ ਜੀ?
ਆ ਰੱਖਣਾ ਇੱਕ ਇੱਕ ਮਿੰਟ ਮੈਂ
ਬਿਲਕੁਲ, ਆਹ ਦੇਖ ਸਕਦੇ ਹੋ ਕਿ ਆ ਜਿਹੜੇ ਖੋਖੇ ਇਹ ਲੈਂਸਰ ਕੀ ਇੱਥੇ ਹਰ ਪ੍ਰਕਾਰ ਦੇ ਲੋਕ ਪਹੁੰਚਦੇ ਨੇ, ਹਰ ਪ੍ਰਕਾਰ ਦੇ ਲੋਕ ਪਹੁੰਚਦੇ ਨੇ, ਅਖਬਾਰ ਖਰੀਦ ਰਹੇ ਨੇ, ਅਖਬਾਰ ਪੜ੍ਹਦੇ ਨੇ ਤੇ ਸਿਆਸਤ ਜਿਹੜੀ ਚਾਲੂ ਹੁੰਦੀ ਆ ਕਿ ਲੋਕਾਂ ਦਾ ਵਿਜ਼ਨ ਕੀ ਹੈਗਾ, ਲੋਕ ਕੀ ਚਾਹੁੰਦੇ ਨੇ, ਕਿਹੜੇ ਕੰਮ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਹਿਲ ਤੇ ਆਧਾਰ ਤੇ ਹੋਣੇ ਚਾਹੀਦੇ ਨੇ। ਆ ਦੇਖ ਸਕਦੇ ਹੋ ਕਿ ਸਫਾਈਆਂ ਦੇ ਕੰਮ ਚੱਲ ਰਹੇ, ਦੁਕਾਨਦਾਰ ਆਪਣੇ ਗੇਟਾਂ ਤੋਂ ਅੱਗੇ ਸਫਾਈਆਂ ਕਰਾ ਰਹੇ ਨੇ। ਮੈਮ, ਕੀ ਨਾਮ ਹੈ ਸਭ ਤੋਂ ਪਹਿਲਾਂ?
ਮੈਂ ਦੋ ਮਿੰਟ ਜਰਾ ਇਹਨਾਂ ਦਾ ਕਰ ਲਾਂ।
ਕਿੱਦਾਂ ਦੀ ਸਰਕਾਰ ਚਾਹੁੰਦੀ ਹੋ?
ਹਾਂਜੀ, ਸਰਕਾਰ ਉਹੀ ਹੋਣੀ ਚਾਹੀਦੀ ਜਿਹੜੀ ਸਾਰਿਆਂ ਨੂੰ ਸਹੂਲਤ ਦੇਵੇ ਜੀ, ਸਾਰਿਆਂ ਦੇ ਮਸਲੇ ਹੱਲ ਹੋਣ, ਸਭ ਨੂੰ ਸਹੂਲਤਾਂ ਮਿਲਣ, ਸਭ ਦੇ ਕਾਰੋਬਾਰ ਸੈੱਟ ਹੋਣ, ਬਸ ਇਹੋ ਹੀ ਹੋਰ ਚਾਹੁੰਦਾ, ਹੋਰ ਕੀ ਚਾਹੁੰਦੇ ਆ।
ਨਸ਼ੇ ਤੋਂ ਮੁਕਤੀ ਤੇ ਦੇਖੋ, ਹੁਣ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ। ਨਸ਼ਾ ਤੇ ਬਹੁਤ ਜ਼ਿਆਦਾ ਹੈਗਾ ਵੈ, ਤੇ ਜਿਹੜਾ ਕਿ ਇਹਨਾਂ ਨੂੰ ਬਿਲਕੁਲ ਬੰਦ ਕਰ, ਜਿੰਨੀ ਦੇਰ ਨਸ਼ਾ ਵਿਕਣਾ ਬੰਦ ਨਹੀਂ ਹੋਏਗਾ, ਉਹਨਾਂ ਦੇਰ ਲੋਕ ਨਹੀਂ ਮੁਕਤ ਹੋਣਗੇ ਇਸ ਤੋਂ। ਅਗਰ ਨਸ਼ਾ ਵਿਕੇਗਾ ਤੇ ਲੋਕ ਕਿਸ ਤਰ੍ਹਾਂ ਇਸ ਤੋਂ ਮੁਕਤ ਹੋਣਗੇ?
ਜੜ ਖਤਮ ਕਰਨੀ ਪਵੇਗੀ।
ਜੜ ਖਤਮ ਕਰਨੀ ਪਏਗੀ, ਹਾਂਜੀ। ਜਿਨ੍ਹਾਂ ਨੂੰ ਲੱਗਾ ਹੋਇਆ ਉਹਨਾਂ ਨੂੰ ਤਾਂ ਕਿਤੋਂ ਨਾ ਕਿਤੋਂ ਮਿਲੇਗਾ, ਉਹ ਲੱਭਣਗੇ। ਅਗਰ ਨਹੀਂ ਮਿਲੇਗਾ ਤੇ ਨਹੀਂ ਖਾਣਗੇ, ਅਗਰ ਮਿਲੇਗਾ ਤੇ ਉਹ ਤਾਂ ਖਾਣਗੇ।
ਅੰਮ੍ਰਿਤਸਰ ਦਾ ਐਮਪੀ ਕੌਣ ਹੋਣਾ ਚਾਹੀਦਾ? ਕਿਉਂਕਿ ਆਮ ਪਾਰਟੀ ਤੋਂ ਕੁਲਦੀਪ ਸਿੰਘ ਧਾਰੀਵਾਲ, ਬੀਜੇਪੀ ਤੋਂ ਤਰਨ ਸੰਧੂ, ਤੇਜਾ ਸਿੰਘ ਸਮੁੰਦਰੀ ਦੇ ਪੋਤੇ, ਤੇ ਆਮ ਪਾਰਟੀ ਤੋਂ ਧਾਰੀਵਾਲ ਹੈਗੇ ਨੇ, ਤੇ ਦੂਜੇ ਪਾਸੇ ਕਾਂਗਰਸ ਤੋਂ ਐਮਪੀ ਗੁਰਜੀਤ ਸਿੰਘ ਔਜਲਾ ਤੇ ਅਕਾਲੀ ਦਲ ਤੋਂ ਹੈਗੇ ਨੇ ਨੀਲ ਜੋਸ਼ੀ।
ਦੇਖੋ, ਕੋਈ ਵੀ ਆਵੇ, ਚੰਗਾ ਆਉਣਾ ਚਾਹੀਦਾ ਵੈ, ਲੋਕਾਂ ਦਾ ਸੁਧਾਰ ਕਰਨਾ ਚਾਹੀਦਾ, ਚਾਹੇ ਕੋਈ ਪਾਰਟੀ ਦਾ ਵੀ ਹੋਵੇ, ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਸੁਧਾਰ ਹੋਣਾ ਚਾਹੀਦਾ।
ਲੋਕਾਂ ਦਾ ਸੁਧਾਰ ਹੋਣਾ ਬਿਲਕੁਲ ਜੀ, ਲੋਕਾਂ ਦਾ ਸੁਧਾਰ ਹੋਣਾ ਚਾਹੀਦਾ। ਗੱਲਬਾਤ ਵੀ ਅਸੀਂ ਕਰਾਂਗੇ। ਬਾਬਾ, ਕੀ ਨਾਮ ਆ ਜੀ? ਕੀ ਆ?
ਸਾਨੂੰ ਨਹੀਂ ਗੱਲ ਕਰਨੀ ਆਉਣੀ ਭਰਾ, ਵਾਹਿਗੁਰੂ ਨਹੀਂ ਜੀ।
ਨਹੀਂ, ਕੀ ਗੱਲ ਹੋਈ ਯਾਰ? ਦਿਲ ਭਰ ਗਿਆ ਸਰਕਾਰਾਂ ਕੰਮ ਕੋਰ ਨਹੀਂ ਕਰਦੇ?
ਨਾ, ਹਾਂਜੀ ਹਾਂਜੀ। ਮ- ਕੰਮ ਵੇਖੋ ਕਦਾ, ਬੁੱਢੇ ਬਾਰੇ ਰਕਸ਼ਾ ਚਲਾਉਣ ਡਿਆ, ਹੋਰ ਕੀ ਕਰੀਏ? ਕਮਾ ਕਮਾਈ ਹੈ ਨਹੀਂ ਕੀ ਇਹਦੇ ਵਿੱਚ। ਰਕਸ਼ੇ ਦਾ ਬੈਟਰੀ ਨੇ ਕੰਮ ਬੰਦ ਕਰ ਦਿੱਤਾ ਵਾ, ਤੇ ਕੀ ਕਰੀਏ? ਟਾਈਮ ਪਾਸ ਮਾੜਾ ਮੋਟਾ ਕਰਨ ਦੇ।
ਕਿਹੜੀ ਸਰਕਾਰ ਚਾਹੁੰਦੇ ਤੁਸੀਂ?
ਉਹ ਸਾਨੂੰ ਸਾਰੀਆਂ ਸਰਕਾਰਾਂ ਭਰਾ ਚੰਗੀਆਂ ਸੀ, ਸਰਕਾਰ ਕਿਸੇ ਨੂੰ ਵੀ ਨਹੀਂ ਮਾੜੇ ਆਂਦੇ, ਕੀ ਆਖੀਏ ਫਿਰ?
ਕਿਉਂਕਿ ਰੋਜੀ ਰੋਟੀ ਤੁਸੀਂ ਆਪਣੀ ਕਮਾਉਂਦਾ।
ਹੋਰ ਕੀ ਕਰੀਏ ਫਿਰ? ਕੋਈ ਸਾਨੂੰ ਖਾਣ ਨੂੰ ਕੋਈ ਮਿਲ ਨਹੀਂ ਡਿਆ ਕੋਈ ਚੀਜ਼। ਜਿਹੜੀ ਸਰਕਾਰੀ ਕਣਕ ਮਿਲਦੀ ਆ ਡਿਪੂਆਂ ਦੇ, ਉਹ ਸਾਨੂੰ ਨਹੀਂ ਮਿਲਦੀ ਨਾ। ਉਹ ਆਂਦੇ ਤੁਹਾਡੇ ਕਾਰਡ ਨਹੀਂ ਹੈਗੇ। ਆ ਵੇਖੋ, ਮੇਰਾ ਆਧਾਰ ਕਾਰਡ ਤੁਹਾਨੂੰ ਦਿਖਾਲਦਾ। ਆਹੋ, ਉਹ ਆਂਦੇ ਚੱਲਦਾ ਨਹੀਂ।
ਬਿਲਕੁਲ ਜੀ, ਰਕਸ਼ਾ ਚਾਲਕ ਵਾਲੇ ਕੇ ਆਪਣੇ ਵਿਚਾਰ ਰੱਖ ਰਹੇ ਨੇ, ਤਾਂ ਇਹ ਵੀ ਦੱਸ ਰਹੇ ਨੇ ਕਿ ਇਹ ਕਾਰਡ ਕੱਟਿਆ ਗਿਆ ਵਾ।
ਕਾਰਡ ਹੈ ਹੀ ਨਹੀਂ, ਆਂਦੇ ਤੁਹਾਡਾ ਹੈ ਹੀ ਨਹੀਂ ਇਹਦੇ ਵਿੱਚ। ਕਣਕ ਮਿਲਦੀ ਲੋਕਾਂ ਨੂੰ, ਮੈਨੂੰ ਮਿਲਦੀ ਨਹੀਂ ਨਾ।
ਤੇ ਪਰਿਵਾਰ ਚ ਕੌਣ ਕੌਣ ਆ ਜੀ?
ਪਰਿਵਾਰ ਚ ਹੈਗੇ ਦੋ ਬੇਟੇ ਆ, ਬੇਟੀ ਵਿਆਹਤੀ ਮੈਂ।
ਬੇਟੇ ਕੰਮ ਤੇ ਲੱਗੇ ਜਾਂ ਨਹੀਂ?
ਕੰਮ ਤੇ ਲੱਗੇ ਵਿਚਾਰੇ, ਉਹ ਵੀ ਥੋੜੇ ਥੋੜੇ ਕਮਾਈ ਥੋੜੀ ਥੋੜੀ ਕਮਾਈ ਕਰਨ ਦੇ ਵਿਚਾਰੇ, ਦਿਹਾੜੀ ਦੱਪੇ। ਮੈਨੂੰ ਗੁਜ਼ਾਰਾ ਤੁਹਾਨੂੰ ਪਤਾ ਫਿਰ ਕਾਹਦਾ ਵਾ। ਜਿਹੜੀ ਹੱਕ ਹੱਕ ਸਾਨੂੰ ਆ ਨਾ, ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ ਕਿ ਨਹੀਂ ਮਿਲਣਾ ਚਾਹੀਦਾ, ਇਹ ਦੱਸੋ ਤੁਸੀਂ। ਹਾਂਜੀ, ਹੱਕ ਖੋਇਆ ਜਾ ਰਿਹਾ। ਕੋਈ ਕਣਕ ਸਾਨੂੰ ਮਿਲਦੀ, ਕੋਈ ਆਟਾ ਕੋਈ ਮਿਲਦਾ ਸਾਨੂੰ? ਨਹੀਂ ਜੀ ਮਿਲਦਾ। ਪਿੰਡ 'ਚ ਡਿਪੂ ਵਾਲੇ ਆਂਦੇ ਵੀ ਨਹੀਂ, ਤਾਂ ਕਿਉਂ? ਅਸੀਂ ਪਿੰਡ ਦੇ ਨਜ਼ਦੀਕ ਬੰਦੇ ਆ ਤੇ ਸਾਨੂੰ ਨਹੀਂ ਮਿਲਦਾ ਹੱਕ ਸਾਡਾ। ਹਾਂਜੀ,
ਜੋ ਗਰੀਬਾਂ ਦਾ ਬਣਨਾ ਚਾਹੀਦਾ ਉਹ ਮਿਲ ਨਹੀਂ ਰਿਹਾ।
ਉਹ ਨਹੀਂ ਮਿਲਦਾ ਜੀ।
ਤੇ ਫਿਰ ਕਿੱਦਾਂ ਦੀ ਸਰਕਾਰ ਚਾਹੁੰਦੇ ਹੋ, ਕਿੱਦਾਂ ਦਾ ਮੰਤਰੀ ਚਾਹੁੰਦੇ ਹੋ ਤੁਸੀਂ?
ਉਹ ਅਸੀਂ ਤਾਂ ਕਹਿੰਦੇ ਵੀ ਸਾਨੂੰ ਹੱਕ ਸਾਡਾ ਮਿਲਣਾ ਚਾਹੀਦਾ ਵਾ।
ਪਿੰਡ ਕਿਹੜਾ ਤੁਹਾਡਾ?
ਮੇਰਾ ਫਤਿਹਗੜ੍ਹ ਚੂੜੀਆਂ ਰੋਡ ਤੇ ਪਿੰਡ ਆ ਬੱਲ ਖੁਰਦ। ਹਾਂਜੀ।
ਉਹ ਧਾਰੀਵਾਲ ਸਾਹਿਬ ਕੰਮ ਕਰਦੇ ਆ ਜੀ, ਆਮ ਪਾਰਟੀ ਦੇ ਮੰਤਰੀ?
ਪਰ ਵੇਖੋ ਜੀ, ਮੈਂ ਤੇ ਰਕਸ਼ਾ ਲੈ ਕੇ ਆ ਜੰਨਾ, ਬਾਕੀ ਇਹ ਵੀ ਚਲੋ ਪਿੰਡ ਦਾ ਸਰਪੰਚ ਹੁਣ ਬਣਿਆ, ਉਹਨੇ ਪਿੰਡ ਦਾ ਸਵਾਰਿਆ ਵਾ ਕੋ। ਹਾਂਜੀ, ਉਹਨੇ ਟਾਇਲ ਲਵਾਤੀ ਆ ਮੇਨ ਬਾਜ਼ਾਰ ਦੇ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਲਵਾਤੀ ਟਾਇਲ। ਬਾਕੀ ਸਾਨੂੰ ਜਿਹੜਾ ਸਾਡਾ ਹੱਕ ਹੈ, ਸਾਨੂੰ ਨਹੀਂ ਮਿਲਦਾ।
ਬਿਲਕੁਲ ਜੀ, ਇਹ ਹੈਗਾ ਕਿ ਜਿਹੜੇ ਕਹਿ ਰਹੇ ਨੇ, ਗੱਲਬਾਤ ਅਸੀਂ ਹੋਰ ਵੀ ਕਰਾਂਗੇ।
ਕੀ ਨਾਮ ਹੈ?
ਅਮਿਤ।
ਅਮਿਤ ਜੀ, ਕਿੱਦਾਂ ਦੀ ਫਿਰ ਸਰਕਾਰ ਚਾਹੁੰਦੇ ਹੋ, ਕਿੱਦਾਂ ਦਾ ਲੀਡਰ ਚਾਹੁੰਦੇ ਹੋ ਅੰਮ੍ਰਿਤਸਰ?
ਸਰ ਜੀ, ਜਿਹੜੀਆਂ ਐਮਪੀ ਦੀਆਂ ਇਲੈਕਸ਼ਨ ਆ ਰਹੀਆਂ, ਇੱਕ ਨੁਮਾਇੰਦਾ ਵਧੀਆ ਚੁਣਿਆ ਜਾਣਾ, ਜਿਹੜਾ ਪ੍ਰੈਜ਼ੀਡੈਂਟ ਹੈ, ਐਮਪੀ ਚੁਣਿਆ ਜਾਣਾ। ਦਿੱਲੀ ਸਰ ਦਿੱਲੀ ਦੇ ਵਿੱਚ ਰਾਜ ਕਰਨਾ ਕੋਈ ਐਡਾ ਸੌਖਾ ਨਹੀਂ ਆ, ਬੜੀ ਮਿਹਨਤ ਕਰਨੀ ਪੈਂਦੀ ਹੈ। ਤਿੰਨ ਚਾਰ ਵਾਰੀ ਮੁੱਖ ਮੰਤਰੀ ਬਣਨ ਤੋਂ ਬਾਅਦ ਹੀ ਐਮਪੀ ਬਣਿਆ ਜਾਂਦਾ ਵਾ। ਇਹੀ ਇਹੋ ਜਿਹਾ ਐਮਪੀ ਜਾਣੇ ਜੋ ਆਪਣੇ ਰਾਜ ਦੀ ਆਵਾਜ਼ ਬੁਲੰਦ ਕਰੇ। ਕੋਈ ਜਿਹੜੇ ਬੇਰੋਜ਼ਗਾਰ ਘੁੰਮਣ ਦੇ ਨੇ, ਪੜ੍ਹੇ ਲਿਖੇ, ਦੋ ਦੋ ਤਿੰਨ ਤਿੰਨ ਵਾਰੀ ਪੜ੍ਹਾਈ ਕੀਤੀ ਹੈ, ਉਹਨਾਂ ਨੂੰ ਕੋਈ ਨੌਕਰੀ ਨਹੀਂ, ਉਲਟਾ ਨਸ਼ੇ ਲੱਗ ਗਏ। ਨਸ਼ੇ ਬੰਦ ਹੋਣੇ ਚਾਹੀਦੇ ਆ, ਬੇਰੋਜ਼ਗਾਰਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਵਾ, ਆਪਣੇ ਸ਼ਹਿਰ ਦੀ ਅਰਥ ਵਿਵਸਥਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਹਰ ਬੰਦੇ ਨੂੰ ਜਿਹੜਾ ਬੇਰੋਜ਼ਗਾਰ ਘੁੰਮਣ ਡਿਆ ਉਹਨੂੰ ਰੋ- ਨੌਕਰੀ ਮਿਲਣੀ ਚਾਹੀਦੀ ਹੈ।
ਅੰਮ੍ਰਿਤਸਰ ਦੀ ਜੇ ਗੱਲ ਕੀਤੀ ਜਾਵੇ, ਅੰਮ੍ਰਿਤਸਰ 'ਚ ਕਿਹੜੇ ਕੰਮ ਹੈਗੇ ਨੇ ਜਿਹੜੇ ਹੋਣ ਵਾਲੇ ਨੇ?
ਦੇਖੋ ਜੀ, ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਦਾ ਏਰੀਆ, ਗੇਟਾਂ ਦੇ ਅੰਦਰ ਅੰਦਰ ਸ਼ਹਿਰ ਦਾ ਅੰਦਰ ਏਰੀਆ, ਜਿੱਥੇ ਦੇਖੋ ਉੱਥੇ ਗੰਦ ਪਿਆ ਰਹਿੰਦਾ, ਸਾਫ ਸਫਾਈ ਦੀ ਕੋਈ ਵਿਵਸਥਾ ਨਹੀਂ ਹੈਗੀ ਤੇ ਜਿਹੜੀਆਂ ਚੀਜ਼ਾਂ ਮਹਿੰਗੀਆਂ ਉਹਨੂੰ ਸਸਤੀਆਂ ਕੀਤੀਆਂ ਜਾਣ। ਆਮ ਲੁੱਟ ਖੋਹ ਬੰਦ ਹੋਣੀ ਚਾਹੀਦੀ ਆ, ਚੋਰ ਚਕਾਰੀਆਂ ਵੱਧ ਗਈਆਂ ਵੈ। ਇਹੋ ਜਿਹਾ ਐਮਪੀ ਹੋਣਾ ਚਾਹੀਦਾ ਜਿਹੜਾ ਸ- ਭਵਨ ਦੇ ਵਿੱਚ, ਸੰਸਦ ਭਵਨ, ਰਾਜ ਸਭਾ 'ਚ ਆਵਾਜ਼ ਬੁਲੰਦ ਕਰੇ ਸ਼ਹਿਰ ਦੀ।
ਤੁਸੀਂ ਕਿਹਨੂੰ ਕਿਹਦੇ ਸਿਰ ਬੰਦਾ ਚਾਹੋਗੇ, ਸਿਰਾ ਕੀ?
ਦੇਖੋ ਜੀ, ਅਸੀਂ ਵੋਟ ਪਾ ਦੇਣਾ, ਵੋਟ ਪਾਉਣ ਦਾ ਅਧਿਕਾਰ ਹੱਕ ਸਭ ਨੂੰ ਹੈ। ਮੈਂ ਕਹਿੰਦਾ ਸਾਰੇ ਵੋਟ ਪਾਉਣ ਜਾਣ।
ਐਮਪੀ ਕਿਹੜਾ ਤੁਹਾਡਾ ਪਸੰਦ ਆ?
ਐਮਪੀ ਦੇਖੋ ਜੀ, ਅਸੀਂ ਵੋਟ ਪਾ ਦੇਣੀ ਹੈ, ਜਿਹੜਾ ਜਿੱਤ ਗਿਆ ਉਹੀ ਐਮਪੀ ਹੈ, ਸਮਝੋ ਸਾਡੀ ਵੋਟ ਉਹਨੂੰ ਪੈ ਗਈ ਹੈ।
ਚਾਰ ਨੁਮਾਇੰਦੇ ਨੇ।
ਚਾਰ ਬੰਦੇ ਦੇ ਦੇ- ਜੇ ਰਾਜੇ ਦੇ ਵਿੱਚ ਆਪ ਦਾ ਕਬਜ਼ਾ ਵਾ, ਆਪ ਦਾ ਬਹੁਮਤ ਹੈ, ਆਪ ਦਾ ਸਰਕਾਰ ਹੈ ਤੇ ਇਹ ਉਹੀ ਜਿੱਤਣਾ ਚਾਹੀਦਾ ਵਾ।
ਕਿੱਧਰ ਇਸ਼ਾਰਾ ਕਿੱਧਰ ਕਰ ਰਹੇ ਹੋ?
ਅਸੀਂ ਧਾਲੀਵਾਲ ਵੱਲ ਕਰ ਰਹੇ ਹਾਂ।
ਬਿਲਕੁਲ ਜੀ, ਧਾਰੀਵਾਲ ਦੇ ਹੱਕ ਦੇ ਵਿੱਚ ਵੀ ਲੋਕ ਖੜ ਚੁੱਕੇ ਨੇ ਕਿ ਜਿਹਦੀ ਸਰਕਾਰ ਹੋਗੀ ਉਸ ਨੂੰ ਜਿਹੜੀ ਕਿ ਉਸ ਦੇ ਸਿਹਰਾ। ਭਾਜੀ, ਕੀ ਨਾਮ ਹੈ ਜੀ?
ਰਜਿੰਦਰਪਾਲ ਜੀ।
ਰਜਿੰਦਰ ਭਾਜੀ, ਕੀ ਵੇਖਿਆ ਫਿਰ ਐਤਕੀ ਸਰ ਇਹ ਲੋਕ ਸਭਾ ਚੋਣਾਂ ਨੇ, ਕਿਹੜੇ ਸਿਰ ਤੇ ਸਿਹਰਾ ਬੰਨੋਗੇ? ਐਮਪੀ ਕੋੜਾ ਹੈ ਅੰਮ੍ਰਿਤਸਰ ਚੋਣਾਂ 'ਚ?
ਅਸੀਂ ਤੇ ਭਾਜੀ ਫੁੱਲ ਨੂੰ ਹੀ ਪਾਉਂਦੇ ਆ, ਸ਼ੁਰੂ ਤੋਂ ਹੀ ਪਾਉਂਦੇ, ਮੋਦੀ ਬੀਜੇਪੀ ਨੂੰ ਪਾਉਂਦੇ ਆ ਜੀ। ਜੋ ਮੋਦੀ ਨੇ ਸਾਡਾ ਕਰ ਦਿੱਤਾ ਉਹ ਕੋਈ ਵੀ ਨਹੀਂ ਕਰ ਸਕਦਾ ਜੀ। ਮੰਦਿਰ ਏਡਾ ਵੱਡਾ, ਕਿੰਨੇ ਸਾਲਾਂ ਤੋਂ ਮੰਦਿਰ ਬਣਦਾ ਪਿਆ ਸੀ, ਉਹ ਪੂਰਾ ਖੋਲ ਦਿੱਤਾ ਜੀ ਉਹ। ਬਿਲਕੁਲ ਜੀ, ਬਿਲਕੁਲ ਜੀ। ਬਾਕੀ ਹੋਰ ਕੀ ਚਾਹੁੰਦੇ ਅਸੀਂ ਤੇ ਸਾਡੀ ਸਫਾਈ ਹੁੰਦੀ ਪਈ ਆ, ਹੋਰ ਇਹਦੇ ਵਿੱਚ ਕੀ ਕਰ ਸਕਦੇ ਆ?
Punjab ਦੀ ਸਰਕਾਰ ਕਰਦੀ ਪਈ ਹੈ।
Punjab ਦੀ ਕੀ ਕਰਦੀ ਪਈ ਆ? ਅਗਰ ਕਣਕ ਸਾਡੀ ਪੰਤਾਲੀ ਕਿਲੋ ਆਂਦੀ ਆ, ਚਾਲੀ ਕਿਲੋ ਕਣਕ ਦਿੰਦੇ ਪਏ ਆ, ਪੰਜ ਕਿਲੋ ਪਿੱਛੋਂ ਹੀ ਉਹ ਕਹਿੰਦੇ ਕਿ ਘੱਟ ਆਈ ਦੀ ਆ। ਤੇ ਉਹ ਚ ਬਾਕੀ ਦੀ ਚੱਕੀ ਵਾਲੇ ਖਾ ਜਾਂਦੇ ਆ, ਉਹ ਕੀ ਕਰਦਾ ਬਾਕੀ ਕਿਲੋ।
ਮੋਦੀ ਸਾਹਿਬ ਦੀ ਸਰ ਜੇ ਸਰਕਾਰ ਆਊਗੀ, ਉਹ ਕਹਿੰਦੇ ਕਿ ਜੇ ਮੋਦੀ ਜਿੱਤ ਗਿਆ ਮੁੜ ਕੇ ਚੋਣਾਂ ਨਹੀਂ ਹੋਣੀਆਂ।
ਨਹੀਂ ਹੋਣਗੀਆਂ, ਹੋਣਗੀਆਂ, ਕਿਉਂ ਨਹੀਂ ਜੀ? ਚੋਣਾਂ ਤੇ ਦੇਗਾ ਹੀ, ਚੋਣਾਂ ਕਿਉਂ ਨਹੀਂ ਹੋਣਗੀਆਂ? ਬਿਲਕੁਲ ਹੋਏਗੀਆਂ। ਬੰਨਾ ਹੀ ਉਹਨੇ ਹੀ ਆ, ਵੋਟਾਂ ਉਹਨੂੰ ਹੀ ਪੈਣੀਆਂ ਜੀ। ਭਈਆ ਸਾਰਾ ਹੀ ਉਹਦੇ ਨਾਂ ਦਾ ਗੁੰਨ ਗਾਉਂਦਾ ਪਿਆ। ਬਾਹਰਲੇ ਪਾਸੇ ਵੀ ਜਿੱਥੇ ਮਰਜ਼ੀ ਚੱਲ ਜਾਓ, ਉਹਦੇ ਨਾਂ ਦਾ ਹੀ ਆ। ਜੋ ਉਹਨੇ ਯੋਧਿਆ ਦਾ ਕੰਮ ਕਰ ਦਿੱਤਾ, ਉਹ ਕਿਸੇ ਮੰਤਰੀ ਨੇ ਨਹੀਂ ਕਰ ਸਕਿਆ ਸੀ।
ਪਰ ਮੰਦਰ ਤੋਂ ਇਲਾਵਾ ਹੋਰ ਕਿਹੜੇ ਕੰਮ ਕੀਤੇ ਆ?
ਕਾਫੀ ਕੰਮ ਕਰਦਾ ਪਿਆ ਜੀ, ਹਜ਼ਾਰ ਹਜ਼ਾਰ ਰੁਪਇਆ ਜਨਾਨੀਆਂ ਦੇ ਨਾਂ ਤੇ ਖਾਤਿਆਂ 'ਤੇ ਪਾਉਂਦਾ ਪਿਆ।
ਲੱਖ ਰੁਪਇਆ ਵੀ ਕਿਹਾ ਸੀ, ਉਹ ਆਇਆ ਤਾਂ ਹੈਗਾ ਨਹੀਂ।
ਉੱਥੇ ਨਹੀਂ ਆਇਆ।
ਹਜ਼ਾਰ ਰੁਪਇਆ ਤਾਂ ਪੰਜ- Punjab ਸਰਕਾਰ ਨੇ ਕਿਹਾ।
ਪੰਜ- Punjab ਸਰਕਾਰ ਨੇ ਹਾਲੇ ਤੱਕ ਦਿੱਤਾ ਨਹੀਂ ਜੀ ਕਿਸੇ।
ਮੋਦੀ ਨੇ ਪੰਦਰਾਂ ਲੱਖ ਨੂੰ ਦਿੱਤਾ।
ਉਹ ਹੀ ਨਹੀਂ ਦਿੱਤਾ ਜੀ।
ਏਟੀਐਮ ਮਾਰ ਮਾਰ ਕੇ ਚੈੱਕ ਕਰੀ ਜਾਂਦੇ ਆ।
ਹਾਂ।
ਬਿਲਕੁਲ ਜੀ, ਕੋਈ ਆਮ ਪਾਰਟੀ ਸਰਕਾਰ ਦੇ ਵਿੱਚ ਤੇ ਕੋਈ ਬੀਜੇਪੀ ਦੀ ਸਰਕਾਰ ਦੇ ਵਿੱਚ, ਤੇ ਗੱਲਬਾਤ ਵੀ ਅਸੀਂ ਕਰਾਂਗੇ। ਸਰ, ਕੀ ਨਾਮ ਹੈ ਜੀ?
ਇੱਕ ਬੇਨਤੀ।
ਵੈਸੇ ਇਹ Living India News ਜੀ।
ਕਿਹੜਾ ਕਿਹੜਾ ਚੈਨਲ? ਅੱਛਾ,
ਤੇ ਕਿੱਦਾਂ ਵੇਖ ਰਹੇ ਹੋ ਕਿ ਤੁਸੀਂ ਤਾਂ ਅੰਮ੍ਰਿਤਸਰ ਗੁਰੂ ਨਗਰੀ ਦੇ ਰਹਿਣ ਵਾਲੇ ਹੋ, ਕਿਹੜਾ ਐਮਪੀ ਹੋਣਾ ਚਾਹੀਦਾ, ਕਿਹਦੀ ਸਰਕਾਰ ਹੋਣੀ ਚਾਹੀਦੀ?
ਮੈਂ ਸੁਰਿੰਦਰ ਟੋਨਾ, ਸਫਾਈ ਮਜ਼ਦੂਰ ਫੈਡਰੇਸ਼ਨ Punjab ਦਾ ਚੇਅਰਮੈਨ ਹਾਂ। ਮੈਂ ਇਹ ਇਹ ਗੱਲ ਚਾਹੁੰਦੇ ਆ ਵੀ ਜਿਹੜਾ ਵੀ ਕੋਈ ਸਰਕਾਰ ਆਂਦੀ ਆ, ਉਹ ਮੁਲਾਜ਼ਮਾਂ ਪ੍ਰਤੀ ਆਉਂਦੀ, ਮੁਲਾਜ਼ਮਾਂ ਸਿਰ ਤੇ ਜਿੱਤਦੀ ਆ। ਲੇਕਿਨ ਮੁਲਾਜ਼ਮ ਅੱਜ ਤੱਕ ਪਿਛਲੇ ਦਸ ਸਾਲ ਨਿਕਲ ਗਏ ਨੇ, ਇਹ ਦੋ ਸਾਲ ਨਿਕਲ ਗਏ, ਮੁਲਾਜ਼ਮਾਂ ਪ੍ਰਤੀ ਕੋਈ ਵੀ ਸਰਕਾਰ ਨੇ ਕੰਮ ਨਹੀਂ ਕੀਤਾ, ਨਾ ਪਿਛਲੀ ਨੇ ਨਾ ਐਤਕੀ ਨੇ। ਸਾਡੀ ਆ ਲੇਬਰ ਲੱਗੀ ਆ, ਪੱਕੀ ਲੇਬਰ ਆ। ਮੈਂ ਪੂਰੇ Punjab ਦੀਆਂ ਕਾਰਪੋਰੇਸ਼ਨ ਕਮੇਟੀਆਂ ਦਾ ਚੇਅਰਮੈਨ ਆ। ਬਿੱਟਾ ਪ੍ਰਧਾਨ ਜਿਹੜਾ ਉਹ ਸਾਡਾ ਪ੍ਰਧਾਨ ਆ। ਇੱਕ ਸਾਡਾ ਸਾਥੀ ਜਿਹੜਾ ਸੀ, ਉਹ ਉਹਨਾਂ ਨੇ ਸਰਕਾਰ ਨੇ ਜਲੰਧਰ ਵਿੱਚ ਉਹਨੂੰ ਸਫਾਈ ਯੋਗ ਚੇਅਰਮੈਨ ਬਣਾ ਲਿਆ, ਉਹ ਵੀ ਤਾਂ ਕਿ ਸਾਡੀ ਤਾਕਤ ਦੇ ਕਰਕੇ। ਲੇਕਿਨ ਅਸੀਂ ਚਾਹੁੰਦੇ ਵੀ ਸਰਕਾਰ ਉਹ ਹੋਣੀ ਚਾਹੀਦੀ ਜਿਹੜੀ ਮੁਲਾਜ਼ਮਾਂ ਦੇ ਪ੍ਰਤੀ ਆਵੇ, ਜਿਹੜੀ ਸ਼ਹਿਰ ਦੇ ਪ੍ਰਤੀ ਆਵੇ। ਅੱਜ ਤੱਕ ਸ਼ਹਿਰ ਦੇ ਵਿੱਚ ਨਰਕ ਪਿਆ। ਪ੍ਰਾਈਵੇਟ ਕੰਪਨੀ ਰੱਖੀ ਜਾਂਦੀ ਹੈ ਸਰਕਾਰ, ਪ੍ਰਾਈਵੇਟ ਕੰਪਨੀਆਂ ਦੇ ਨਾਲ ਅੱਜ ਵੇਖ ਲਓ, ਪਿਛਲੇ ਦਿਨੀ ਜਦੋਂ ਚਾਰ ਸੌ ਸਾਲ ਆਇਆ ਜਾਂ ਜਦੋਂ ਕੋਈ ਮੇਅਰ ਆਉਂਦੇ ਸੀ ਜਾਂ ਪੂਰੇ ਹਿੰਦੁਸਤਾਨ 'ਚ ਕੋਈ ਲੋਕ ਆਉਂਦੇ ਸੀ, ਤੇ ਉਸ ਦਿਨ ਰਾਤ ਦਿਨ ਜਿਹੜਾ ਅੰਮ੍ਰਿਤਸਰ ਜਿਹੜਾ ਸਿਫਤੀ ਦਾ ਘਰ ਵਾਕਿਆ ਹੁੰਦਾ ਸੀ। ਔਰ ਪਰ ਲੋਕੀ ਕਹਿੰਦੇ ਸੀ, ਬਾਹਰ ਜਾ ਕੇ ਸਿਫਤਾਂ ਕਰਦੇ ਸੀ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਮੁਲਾਜ਼ਮ ਬਹੁਤ ਅੱਛੇ ਨੇ ਔਰ ਕੰਮ ਵਧੀਆ।
ਕਿਹੜੀ ਸਰਕਾਰ ਦੀ ਗੱਲ ਕਰ ਰਹੇ ਹੋ?
ਸਰਕਾਰ ਪਿਛਲੀ ਵੀ ਨਹੀਂ ਕੰਮ ਹੁਣ ਇਹਨਾਂ ਨੇ ਕੀਤਾ।
ਅਕਾਲੀਆਂ ਦੀ ਗੱਲ ਨਹੀਂ ਕਰ ਰਹੇ ਕਿ ਜਦੋਂ ਅਕਾਲੀਆਂ ਦੀ ਸਰਕਾਰੀ ਕੰਮ ਹੁੰਦੇ ਸੀ?
ਅਕਾਲੀ ਸਰਕਾਰ ਇੱਕ ਐਡੀ ਚੰਗੀ ਸਰਕਾਰ ਸੀ। ਮੈਂ ਨਹੀਂ ਕਹਿੰਦਾ ਵੀ ਸਾਡੇ ਕੋਲ ਸੱਜੇ ਪੱਖੀ ਖੱਬੇ ਪੱਖੀ ਆ, ਲੇਕਿਨ ਮੁਲਾਜ਼ਮਾਂ ਪ੍ਰਤੀ ਉਹਨਾਂ ਨੇ ਕੀ ਕੀਤਾ? ਪਹਿਲਾਂ ਉਹਨਾਂ ਡੀਸੀ ਰੇਟ ਕੀਤਾ। ਡੀਸੀ ਰੇਟ ਤੋਂ ਬਾਅਦ ਗਿਆਰਾਂ ਚਾਰ ਬਾਰਾਂ ਨੂੰ ਉਹਨਾਂ ਨੇ ਘੱਟੋ ਘੱਟ ਵੀ ਬਾਰਾਂ ਤੇਰਾਂ ਹਜ਼ਾਰ ਬੰਦਾ ਪੱਕਾ ਕਰਾਇਆ। ਗਿਆਰਾਂ ਸੌ ਛਿਹੱਤਰ ਬੰਦੇ ਉਹਨਾਂ ਅੰਮ੍ਰਿਤਸਰ ਦੇ ਪੱਕੇ ਕੀਤੇ। ਔਰ ਇੰਨੀ ਸਰਕਾਰ ਵਧੀਆ ਰਹੀ। ਉਹਨਾਂ ਨੇ ਫੇਰ ਆਖਿਆ ਹੁਣ ਦੁਬਾਰਾ ਲਿਆਓਗੇ, ਦੁਬਾਰਾ ਆਈ। ਪਰ ਅਸੀਂ ਕਹਿੰਦੇ ਆ ਵੀ ਜਿਹੜੀ ਸਾਡੀ ਵਾਲਮੀਕ ਕੌਮ ਆ, ਵਾਲਮੀਕ ਸ਼ਡਿਊਲ ਕਾਸਟ ਆ, ਜਿਹੜਾ ਮੁਲਾਜ਼ਮ ਆ, ਜਿਨ੍ਹਾਂ ਨੇ ਤਿੰਨ ਸੌ ਸੱਠ ਕਰੋੜ ਰੁਪਈਆ ਵਾਲਮੀਕ ਆਸ਼ਰਮ ਤੇ ਲਾਤਾ, ਅੱਠਵਾਂ ਅਜੂਬਾ ਬਣਾਤਾ, ਇਹੋ ਜਿਹੀ ਸਰਕਾਰ ਕੋਈ ਨਾ ਵੇਖੀ ਆ ਤੇ ਨਾ ਆਏਗੀ। ਇੰਨੀਆਂ ਸਰਕਾਰਾਂ ਆਈਆਂ, ਲੇਕਿਨ ਕਿਸੇ ਨੇ ਕੋਈ ਮੁਲਾਜ਼ਮ।
ਐਮਪੀ ਫਿਰ ਕਿਹੜਾ ਵੇਖ ਰਹੇ ਫਿਰ ਅੰਮ੍ਰਿਤਸਰ?
ਅਸੀਂ ਐਮਪੀ ਕਹਿੰਦੇ ਆ ਵੀ ਐਮਪੀ ਜਿਹੜੀ ਉਹ ਸਰਕਾਰ ਦਾ ਬੰਦਾ ਜਿਹੜਾ ਉਹਨਾਂ ਦਾ ਹੋਣਾ ਚਾਹੀਦਾ ਬੰਦਾ, ਉਹਨਾਂ ਦਾ ਬੰਦਾ ਆਏਗਾ ਉਹਨੂੰ।
ਜੋਸ਼ੀ ਸਾਹਿਬ ਖੜੇ ਆ ਜੀ ਐਮਪੀ,
ਜੋਸ਼ੀ ਸਾਹਿਬ ਦੇ ਬਹੁਤ ਸੁਪਨੇ ਉੱਚੇ ਸੀ। ਔਰ ਜਿਹੜਾ ਕਿ ਜਿਹੜੀ ਪਿਛਲੀ ਸਰਕਾਰ ਜਦੋਂ ਆਪਣਾ ਜਦੋਂ ਆਏ ਨੇ ਉਹ ਬਾਹਰੋਂ ਮੰਤਰੀ ਐਮਪੀ ਬਣਨਾ ਸੀ, ਇਹਨਾਂ ਨੇ ਇਹਨਾਂ ਨੇ ਜਿਤਾਇਆ ਨਹੀਂ, ਲੇਕਿਨ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਨੁਕਸਾਨ ਹੋਇਆ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਜੇ ਕਿਤੇ ਐਮਪੀ ਜੋਸ਼ੀ ਵਰਗੇ ਆ ਜਾਣ ਤੇ ਲੇਕਿਨ ਉਹ ਅੰਮ੍ਰਿਤਸਰ ਦਾ ਪੂਰਾ ਸੁਧਾਰ ਹੋਏਗਾ। ਕਿਉਂ ਕਿ ਉਹਨਾਂ ਨੇ ਗਲਿਆਰੇ ਦੇ ਵਿੱਚ ਇੰਨਾ ਵਧੀਆ ਪ੍ਰੋਗਰਾਮ ਬਣਾਤਾ ਸੀ ਔਰ ਹੋਰ ਸਕੀਮਾਂ ਸੀ ਇੱਥੇ ਖਿਡਾਰੀਆਂ ਵਾਸਤੇ, ਇੱਥੇ ਰੁਜ਼ਗਾਰ ਵਾਸਤੇ। ਲੇਕਿਨ ਸਾਡੇ ਲੋਕਾਂ ਨੂੰ ਸਮਝ ਨਹੀਂ ਹੁੰਦੀ। ਉਸ ਟਾਈਮ ਚੰਦ ਦਿਨ ਆ ਕੇ ਕੋਈ ਸ਼ਰਾਬਾਂ ਮਗਰ ਲੱਗ ਜਾਂਦਾ, ਕੋਈ ਕਿਸੇ ਪਾਰਟੀ ਮਗਰ ਲੱਗ ਜਾਂਦਾ, ਪਰ ਇਹੋ ਜਿਹੀ ਚੀਜ਼ਾਂ ਮਗਰ ਨਹੀਂ ਲੱਗਣਾ ਚਾਹੀਦਾ। ਕੰਮ ਵੇਖਣਾ।
ਤੁਸੀਂ ਕਿਹੜੀ ਸਰਕਾਰ ਚਾਹੁੰਦੇ ਹੋ ਹੁਣ?
ਅਸੀਂ ਸਰਕਾਰ ਕਹਿੰਦੇ ਵੀ ਅਗਰ ਅਕਾਲੀਆਂ ਸਰਕਾਰ ਆਏਗੀ ਤੇ ਚੌਵੀ ਵਿੱਚ ਵੀ ਉਹਨਾਂ ਦੀ ਬਣ ਜਾਏਗੀ। ਜੇ ਐਤਕੀ ਜੇ ਐਮਪੀ ਬਣਦਾ ਤਾਂ ਚੌਵੀ ਵਿੱਚ ਵੀ ਅਕਾਲੀਆਂ ਸਰਕਾਰ ਆਏਗੀ।
ਕਈ ਸਿਹਰਾ ਬੰਨ ਰਹੇ ਆਮ ਪਾਰਟੀ ਦੇ, ਕਈ ਬੀਜੇਪੀ ਦੇ ਉੱਪਰ ਤੇ ਕਈ ਅਕਾਲੀ ਦਲ ਦੇ ਉੱਪਰ। ਗੱਲਬਾਤ ਵੀ ਅਸੀਂ ਕਰਾਂਗੇ। ਸਰ, ਕੀ ਨਾਮ ਹੈ?
ਹਾਂਜੀ, ਸੁਰਿੰਦਰ ਬਾਗ।
ਕੀ ਨਾਮ ਹੈ? ਕਿੱਦਾਂ ਫਿਰ ਵੇਖ ਰਹੇ, ਲੋਕ ਸਭਾ ਚੋਣਾਂ ਆ ਗਈਆਂ, ਕਿ ਐਮਪੀ ਕਿਹੜਾ ਹੋਣਾ ਚਾਹੀਦਾ ਅੰਮ੍ਰਿਤਸਰ?
ਦੇਖੋ ਜੀ, ਐਮਪੀ ਦਾ ਤੇ ਗੱਲ ਇਹ ਹੈ ਵੀ ਇਸ ਵੇਲੇ ਤੇ ਜਿਹੜਾ ਹਿਸਾਬ ਕਿਤਾਬ ਬਣ ਰਿਹਾ, ਜਿਹੜੇ ਚਾਰ ਪਾਰਟੀਆਂ ਇਕੱਠੀਆਂ ਖੜੀਆਂ ਨੇ, ਇਹਦੇ ਵਿੱਚ ਤੇ ਬਹੁਤ ਜਿਹੜਾ ਕਿਸੇ ਦੇ ਬਾਰੇ ਕਿਹਾ ਜਾਣਾ ਬਹੁਤ ਮੁਸ਼ਕਲ ਗੱਲ ਹੈ, ਕਿਉਂਕਿ ਵੋਟ ਸਾਰੀ ਪੰਜਾਹ ਸੱਠ ਪਰਸੈਂਟ ਤੋਂ ਵੱਧ ਪੋਲ ਨਹੀਂ ਹੋਣੀ ਤੇ ਹਰ ਇੱਕ ਕਿਸੇ ਕੋ ਦਸ ਪਰਸੈਂਟ ਵੋਟ ਹੈ, ਕਿਸੇ ਕੋ ਪੰਦਰਾਂ ਪਰਸੈਂਟ ਵੋਟ ਪੋਲ ਹੋਏਗੀ ਕਿਸੇ ਨਾ ਕਿਸੇ ਨੂੰ, ਪਰ ਜਿਹੜਾ ਵੀਹ ਪਰਸੈਂਟ ਵੋਟ ਪੋਲ ਲੈ ਜਾਏ ਲੈ ਜਾਏਗਾ ਉਹ ਜਿੱਤ ਸਕਦਾ ਵਾ।
ਪਰ ਕਾਰਨ ਕੀ ਲੱਗ ਰਿਹਾ ਫਿਰ?
ਕਾਰਨ ਕੀ ਹੈ ਵੀ ਦੇਖੋ, ਇੱਕ ਤਾਂ ਪਿੰਡਾਂ ਦੇ ਵਿੱਚ ਕਿਸਾਨ ਵਿਰੋਧ ਕਰ ਰਹੇ ਨੇ ਬੀਜੇਪੀ ਦਾ, ਕਾਂਗਰਸ ਦਾ, ਅਕਾਲੀਆਂ ਦਾ ਵੀ, ਇਹ ਸਾਰਿਆਂ ਦਾ ਵਿਰੋਧ ਕਰ ਰਹੇ ਨੇ।
ਫਿਰ ਵਿਰੋਧ ਕਿਹਦਾ ਨਹੀਂ ਹੋ ਰਿਹਾ? ਆਮ ਪਾਰਟੀ ਦਾ?
ਨਹੀਂ, ਆਮ ਪਾਰਟੀ ਦਾ ਜਿਹੜਾ ਵੀ ਉਹ ਉੱਥੇ ਵੀ ਇਹ- ਸ਼ਹਿਰ 'ਚ ਉਹਦਾ ਵੀ ਵਿਰੋਧ ਹੁੰਦਾ ਹੈ। ਮਤਲਬ ਅਸੀਂ ਇਹ ਕੁਝ ਨਹੀਂ ਕਿਸੇ ਨੂੰ ਕਹਿ ਸਕਦੇ ਵੀ ਕੀ ਹੋਏਗਾ।
ਤੁਸੀਂ ਵੋਟਰ ਹੋਣ ਤੇ ਬਾਵਜੂਦ ਕਿਸ ਨੂੰ ਐਮਪੀ ਮੰਨਦੇ ਹੋ?
ਵੋਟ ਵੋਟਰ ਇਸ ਲਈ ਖਾਮੋਸ਼ ਹੈ, ਬਿਲਕੁਲ ਖਾਮੋਸ਼ ਹੈ। ਉਹ ਕੁਝ ਨਹੀਂ ਬੋਲ ਰਿਹਾ ਵੀ ਮੈਂ ਕਿਹਨੂੰ ਵੋਟ ਕਰ ਰਿਹਾ ਜਾਂ ਕਿਹੜੀ ਮੇਰੀ ਪਾਰਟੀ ਦਾ ਬੰਦਾ ਵਾ।
ਕੰਮ ਨੂੰ ਵੇਖ ਕੇ ਨਹੀਂ ਵੋਟ ਪਾਓਗੇ?
ਨਹੀਂ, ਕੰਮ ਨੂੰ ਤੇ ਦੇਖੋ, ਜਿਹੜਾ ਸ਼ਹਿਰ ਲਈ ਕੰਮ, ਅਸੀਂ ਤੇ ਇਹ ਕਹਿੰਦੇ ਆ ਜਿਹੜਾ ਸ਼ਹਿਰ ਲਈ ਕੰਮ ਕਰਦਾ ਵਾ, ਜਿਹਨੇ ਕੋਈ ਸ਼ਹਿਰ ਦੀ ਵਿਵਸਥਾ ਕੀਤੀ ਹੈ, ਸਾਫ਼ ਸਫਾਈ ਸੁਥਰਾ, ਜਿਵੇਂ ਆ ਭਾਈ ਕਹਿ ਰਹੇ ਨੇ ਵੀ ਸੜਕਾਂ ਬਣਵਾਓ, ਲਾਈਟ ਲੱਗੀ ਹੋਵੇ, ਸੀਵਰੇਜ ਸਾਫ਼ ਹੋਣ, ਇਹ ਸਭ ਤੋਂ ਪਹਿਲਾਂ ਮੁੱਢਲੇ ਕੰਮ ਜਿਹੜੇ ਨੇ ਨਾ, ਇਹ ਜ਼ਰੂਰੀ ਨੇ। ਔਰ ਸਭ ਤੋਂ ਜ਼ਰੂਰੀ ਕੰਮ ਹੈ ਹਸਪੀਟਲ ਤੇ ਐਜੂਕੇਸ਼ਨ। ਜਿਹੜਾ ਬੰਦਾ ਇਹਨਾਂ ਤੇ ਜ਼ੋਰ ਦੇਗਾ, ਹਸਪੀਟਲ ਔਰ ਦਵਾਈਆਂ ਤੇ ਜਾਂ ਮਰੀਜ਼ਾਂ ਦੀ ਕਿਸੇ ਸੁਣੀ ਜਾਵੇ। ਪਰ ਸਕੂਲਾਂ ਦੇ ਦੇਖੋ, ਸਰਕਾਰੀ ਸਕੂਲ ਜਿਹੜੇ ਉਹ ਠੀਕ ਚੱਲ ਰਹੇ ਨੇ ਕੁਝ, ਪਰ ਜਿਹੜੇ ਪ੍ਰਾਈਵੇਟ ਸਕੂਲ ਆ ਉਹਨਾਂ ਦਾ ਫੀਸਾਂ ਹੀ ਬਹੁਤ ਜ਼ਿਆਦੀਆਂ, ਉਹਨਾਂ ਵਿੱਚ ਬੜਾ ਚੰਗਾ ਸ਼ਿਕੰਜਾ ਕਸਿਆ, ਮਾੜਾ ਆਦਮੀ ਆਪਣੇ ਬੱਚੇ ਨਹੀਂ ਪੜ੍ਹਾ ਸਕਦਾ।
ਸ਼ਿਕੰਜਾ ਕੱਸਿਆ ਗਿਆ
ਇਸ ਕਰਕੇ ਸਰਕਾਰ ਜਿਹੜੀ ਵੀ ਆਵੇ ਲੋਕਾਂ ਦੇ ਹਿੱਤ ਹੋਵੇ ਵੀ ਗਰੀਬ ਆਦਮੀ ਦਾ ਕੋਈ ਸੋਚੇ, ਗਰੀਬ ਆਦਮੀ ਦਾ ਸੋਚੇ ਜਿਹੜਾ।
ਲੋਕਾਂ ਦੇ ਹਿੱਤ 'ਚ ਵਿੱਚ ਆਵੇ, ਬਿਲਕੁਲ ਜੀ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਕੀ ਕਹਿੰਦੀ ਜਨਤਾ। ਹੋਰ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕੀ ਕਹਿਣਾ ਲੋਕਾਂ ਦਾ। ਅੰਮ੍ਰਿਤਸਰ ਦੀ ਮਸ਼ਹੂਰ ਮਾਰਕੀਟ ਹਾਲਗੇਟ ਦੇ ਅੰਦਰ ਅਸੀਂ ਜਾਵਾਂਗੇ, ਲੋਕਾਂ ਦੇ ਵਿਚਾਰ ਲਵਾਂਗੇ ਕਿ ਲੋਕ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਸੋਚਦੇ ਨੇ। ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਇੱਧਰ ਆ ਕੈਮਰਾ ਪਰਸਨ ਕਹੋਗੇ ਤਸਵੀਰਾਂ ਦਿਖਾਈਆਂ ਜਾਣ ਕਿ ਲੋਕ ਕੀ ਸੋਚਦੇ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਵਿਕਾਸ।
ਵਿਕਾਸ ਜੀ, ਕਿੱਦਾਂ ਦੀ ਸਰਕਾਰ ਚਾਹੀਦੀ? ਚੋਣਾਂ ਆ ਗਈਆਂ ਨੇ, ਕਿੱਦਾਂ ਦਾ ਅੰਮ੍ਰਿਤਸਰ ਦੇ ਵਿੱਚ ਕਿਹੜੇ ਕੰਮ ਪੈਂਡਿੰਗ ਨੇ ਤੇ ਕਿਹੜਾ ਐਮਪੀ ਹੋਣਾ ਚਾਹੀਦਾ?
ਐਮਪੀ ਤੇ ਜਿਹੜਾ ਵੀ ਹੋਵੇ, ਕੰਮ ਕਰਨ ਵਾਲਾ ਹੋਣਾ ਚਾਹੀਦਾ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਆ?
ਕੰਮ ਸਾਰੇ ਹੀ ਕੰਮ ਪਏ।
ਕੋਈ ਤਾਂ ਵਿਚਾਰ ਸੋਚਿਆ ਹੀ ਹੋਊਗਾ ਕਿ ਕਿਹੜੇ ਕੰਮ ਪੈਂਡਿੰਗ ਹੈਗੇ ਆ।
ਪੈਂਡਿੰਗ ਸੀਵਰੇਜ ਦਾ ਕੰਮ ਪੈਂਡਿੰਗ ਹੈ, ਅੱਗੋਂ ਬਰਸਾਤਾਂ ਆ ਰਹੀਆਂ, ਪਾਣੀ ਹਰ ਜਗ੍ਹਾ ਤੇ ਪਾਣੀ ਖੜਾ ਹੁੰਦਾ ਹੈ।
ਐਜੂਕੇਸ਼ਨ।
ਲਾਈਟਿੰਗ ਦਾ, ਐਜੂਕੇਸ਼ਨ ਦਾ, ਹਰ ਚੀਜ਼ ਦਾ।
ਫਿਰ ਐਮਪੀ ਕਿਹੜੇ ਆ? ਆਪਣੇ ਪੰਜ ਐਮਪੀ ਖੜੇ ਅੰਮ੍ਰਿਤਸਰ ਦੇ ਵਿੱਚ, ਕਿਹਨੂੰ ਵੋਟ ਪਾਓਗੇ ਵੈਸੇ ਤਾਂ ਕਿਹੜੀ ਸਰਕਾਰ ਹੋਵੇ?
ਵੈਸੇ ਟਾਈਮ ਤੇ ਦੇਖਾਂਗੇ।
ਅੱਛਾ, ਪਜਲ ਹੋਏ ਹੋਏ ਲੋਕ ਆ, ਇਹ ਵਕਤ ਵੇਖਾਂਗੇ।
ਹਾਂਜੀ ਹਾਂਜੀ।
ਬਿਲਕੁਲ ਜੀ, ਲੋਕ ਕਹਿੰਦੇ ਕਿ ਵਕਤ ਵੇਖਾਂਗੇ। ਅਸੀਂ ਹੋਰ ਵੀ ਅੱਗੇ ਗੱਲਬਾਤ ਅਸੀਂ ਕਰਾਂਗੇ ਕਿਉਂਕਿ ਲੋਕਾਂ ਦੇ ਵਿਚਾਰ ਲੈ ਰਹੇ ਹਾਂ ਤੇ ਲੋਕ ਕਿੰਨਾ ਇਹ ਕਿਹੜੀ ਸਰਕਾਰ ਚਾਹੁੰਦੇ ਨੇ, ਗੱਲਬਾਤ ਅਸੀਂ ਇੱਧਰ ਵੀ ਕਰਾਂਗੇ। ਵੈਸੇ ਲੋਕ ਸਭਾ ਚੋਣਾਂ ਹੈਗੀਆਂ ਬਾਬਾ, ਲੋਕ ਸਭਾ ਚੋਣਾਂ, ਤੁਸੀਂ ਤੇ ਲੰਬੇ ਸਮੇਂ ਤੋਂ ਹਾਲ ਗੇਟ ਤੇ ਇੱਥੇ ਐਂਟਰੀ ਤੇ ਬੈਠਦੇ ਹੋ, ਹਰ ਇੱਕ ਮੰਤਰੀ ਇੱਧਰ ਦੀ ਲੰਘਦਾ, ਹਰ ਇੱਕ ਲੀਡਰ ਲੰਘਦਾ, ਤੁਸੀਂ ਵੇਖਦੇ ਹੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਲੀਡਰ ਜਾਂ ਕਿਹੜੀ ਸਰਕਾਰ ਬਣਨੀ ਚਾਹੀਦੀ?
ਦੇਖੋ ਜੀ, ਸਰਕਾਰ ਜਿਹੜੇ ਦੇਸ਼ ਵਾਸਤੇ ਚੰਗੇ ਕੰਮ ਕਰੇਗਾ, ਸਰਕਾਰ ਤੇ ਉਹਦੀ ਵੀ ਬਣਨੀ ਚਾਹੀਦੀ ਹੈ। ਅਸੂਲ ਦੇ ਮੁਤਾਬਕ ਜੇ ਇਸ ਇਸ ਟਾਈਮ ਦੇ ਵਿੱਚ ਜਿਹੜੇ ਦੇਸ਼ ਵਾਸਤੇ ਜਿੰਨੇ ਵੀ ਮੋਦੀ ਸਾਹਿਬ ਨੇ ਕੰਮ ਕੀਤੇ ਨੇ, ਉਹਦੇ ਹਿਸਾਬ ਨਾਲ ਬੀਜੇਪੀ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਹੈ।
ਤੇ Punjab ਦੇ ਵਿੱਚ?
Punjab ਦੇ ਵਿੱਚ ਜੀ ਖਿਚੜੀ ਬਣ ਰਹੀ ਹੈ, Punjab ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ। ਜੇ ਅਕਾਲੀ ਦਲ ਤੇ ਭਾਜਪਾ ਇਕੱਠੇ ਹੋ ਕੇ ਲੜਦੇ ਤੇ ਫਿਰ ਇਹਨਾਂ ਨੂੰ ਸੀਟਾਂ ਮਿਲ ਜਾਣੀਆਂ ਸੀ। ਫਿਲਹਾਲ ਤੇ ਆਪ ਦਾ ਪਲੜਾ ਭਾਰੀ ਹੈ Punjab 'ਚ।
ਪਰ ਜੇ ਵੇਖਿਆ ਜਾਵੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਵੀ ਹੈਗਾ, ਪਰ ਹੁਣ ਇਕੱਲੇ ਇਕੱਲੇ ਲੜ ਰਹੇ ਨੇ, ਬੀਜੇਪੀ ਨੂੰ ਘਾਟਾ ਹੋ ਸਕਦਾ?
ਹਾਂਜੀ ਹਾਂਜੀ, Punjab ਦੇ ਵਿੱਚ ਤੇਰਾਂ ਸੀਟਾਂ ਤੇ ਬੀਜੇਪੀ ਨੂੰ ਘਾਟਾ ਹੋਏਗਾ ਜੀ, ਬਾਕੀ ਸੈਂਟਰ ਦੇ ਵਿੱਚ ਬੀਜੇਪੀ ਆਏਗੀ।
ਕਿੰਨੀਆਂ ਸੀਟਾਂ ਆ ਸਕਦੀ ਬੀਜੇਪੀ?
ਬੀਜੇਪੀ ਨੂੰ ਤਿੰਨ ਸੌ ਪੈਂਹਠ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਆਣਗੇ।
ਕਿਹੜੇ ਮੋਦੀ ਸਾਹਿਬ ਨੇ ਕੰਮ ਕੀਤੇ ਜਿਹਨੂੰ ਤੁਸੀਂ ਸਪੋਰਟ ਕਰ ਰਹੇ ਹੋ?
ਮੋਦੀ ਸਾਹਿਬ ਨੇ ਬਹੁਤ ਕੰਮ ਕੀਤੇ ਆ ਜੀ। ਇੱਕ ਰਾਮ ਮੰਦਿਰ ਬਣਾਤਾ ਮੋਦੀ ਸਾਹਿਬ ਨੇ, ਬਾਕੀ ਉਹਨਾਂ ਨੇ ਸਾਰੀਆਂ ਗੱਡੀਆਂ ਟ੍ਰੇਨਾਂ ਚਲਾਤੀਆਂ, ਫੋਰ ਲਾਈਨ ਸੜਕਾਂ ਸਾਰੀਆਂ ਬਣਾਤੀਆਂ। ਜਿੱਥੇ ਤੁਹਾਨੂੰ ਪੰਦਰਾਂ ਘੰਟੇ ਜਾਣ ਲੱਗਿਆ ਲੱਗਦੇ, ਉੱਥੇ ਤੁਸੀਂ ਹੁਣ ਪੰਜ ਘੰਟੇ 'ਚ ਪਹੁੰਚ ਜਾਂਦੇ ਹੋ। ਸਾਰੇ ਸ਼ਹਿਰਾਂ 'ਚ ਉਹਨੇ ਬਿਲਕੁਲ ਸਾਰੇ ਬਾਈਪਾਸ ਬਣਾਤੇ ਨੇ। ਤੁਸੀਂ ਫੋਰ ਲਾਈਨ ਜਿੱਥੇ ਮਰਜ਼ੀ ਜਾ ਸਕਦੇ ਹੋ। ਐਸੇ ਤੁਸੀਂ ਕਟਰੇ ਜਾਣਾ ਹੋਵੇ ਤੇ ਚਾਰ ਘੰਟੇ ਬੰਦਾ ਕਟਰੇ ਪਹੁੰਚ ਜਾਂਦਾ ਵਾ। ਜਿੱਥੇ ਵੀ ਜਾਣਾ ਹੋਵੇ, ਕਰਤਾਰਪੁਰ ਕੈਰੀਡੋਰ ਬਣਾਤਾ, ਸਾਰਿਆਂ ਨੂੰ ਕੰਮ ਵਧੀਆ ਕੀਤੇ ਮੋਦੀ।
ਪਰ ਜੇ ਵੇਖਿਆ ਜਾਵੇ ਅੰਮ੍ਰਿਤਸਰ 'ਚ ਕਿਹੜੇ ਕੰਮ ਪੈਂਡਿੰਗ ਹੈਗੇ ਨੇ, ਇੱਥੇ ਕਿਹੜਾ ਐਮਪੀ ਹੋਣਾ ਚਾਹੀਦਾ?
ਦੇਖੋ ਜੀ, ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਔਜਲਾ ਸਾਹਿਬ ਐਮਪੀ ਹੈਗੇ ਨੇ, ਉਹਦੇ ਵਿੱਚ ਅਸੀਂ ਤੇ ਅਜੇ ਤੱਕ ਉਹਨਾਂ ਨੂੰ ਕਿੱਥੇ ਦੇਖਿਆ ਨਹੀਂ ਕਦੀ ਆਂਦੇ ਜਾਂਦੇ। ਔਜਲਾ ਸਾਹਿਬ ਨੂੰ ਇੱਥੇ ਦੇਖਿਆ ਕਦੀ ਨਹੀਂ ਹੈਗਾ। ਤੇ ਬਾਕੀ ਐਮਪੀ
ਪਰ ਔਜਲਾ ਸਾਹਮਣੇ ਤੇ ਬੜੇ ਕੰਮ ਕੀਤੇ ਨੇ, ਪੁਲ ਦੇ ਕੰਮ ਕੀਤੇ ਨੇ, ਟਰੈਕ ਬੜੇ ਤਿਆਰ ਕੀਤੇ ਨੇ ਰੇਲਵੇ ਦੇ,
ਹਾਂ, ਰੇਲਵੇ ਦੇ ਟਰੈਕ ਕੀਤੇ ਔਜਲਾ ਸਾਹਿਬ ਨੇ, ਤਾਂ ਕੰਮ ਤੇ ਸਾਰੇ ਸੈਂਟਰ ਗੌਰਮੈਂਟ ਦੇ ਅੰਡਰ ਹੀ ਹੋਏ ਨੇ ਨਾ।
ਪਰ ਉਹ ਜੇ ਆਵਾਜ਼ ਬੁਲੰਦ ਕਰਦੇ ਰਹੇ ਲੋਕ ਸਭਾ ਦੇ ਵਿੱਚ ਜਾ ਕੇ ਤੇ ਫਿਰ ਕੰਮ ਅੰਮ੍ਰਿਤਸਰ ਦੇ ਹੋਏ ਨੇ।
ਠੀਕ ਹੈ ਜੀ, ਜਿਹੜੇ ਚੰਗੇ ਕੰਮ ਕਰੇਗਾ ਉਹਨਾਂ ਨੂੰ ਵੋਟਾਂ ਮਿਲ ਜਾਣਗੀਆਂ। ਬਾਕੀ ਫਿਲਹਾਲ Punjab ਦੇ ਵਿੱਚ ਆਪ ਦਾ ਪਲੜਾ ਭਾਰੀ ਹੈ।
ਆ ਬਿਲਕੁਲ ਜੀ, ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਇੱਕ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਕੀ ਸੋਚਦੇ ਨੇ ਲੋਕ, ਦੁਕਾਨਦਾਰ ਕੀ ਸੋਚਦੇ ਨੇ, ਦੁਕਾਨਦਾਰਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲੋਕ ਵੋਟਰ ਨੇ, ਸਪੋਰਟਰ ਨੇ, ਕਿਹਨੂੰ ਸਪੋਰਟ ਕਰਦੇ ਨੇ, ਕਿਹਨੂੰ ਵੋਟ ਪਾਉਂਦੇ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਸਰ, ਕੀ ਨਾਮ ਹੈ?
ਮੇਰਾ ਨਾਮ ਮਯੰਕ ਹੈ ਜੀ।
ਮੈਂ ਕਿ ਜੀ ਨੌਜਵਾਨ ਹੋਣ ਦੇ ਬਾਵਜੂਦ ਤੁਸੀਂ ਇੱਕ ਵੋਟਰ ਵੀ ਹੋ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਜੀ?
ਮੈਂ ਸਰਕਾਰ ਚਾਹੁੰਦਾ ਕਿ ਜੇ ਲੋਕਾਂ ਦੇ ਹੱਕ ਵਿੱਚ ਬੋਲੇ, ਲੋਕਾਂ ਦੇ ਕੰਮ ਆਵੇ, ਸਾਰੇ ਕੰਮ ਹੋਣ, ਲੋਕੀ ਬਾਹਰ ਨਾ ਜਾਣ, ਇੱਥੇ ਲੋਕੀ ਸਾਰੇ ਕੰਮ ਕਰਨ। ਸਭ ਤੋਂ ਜ਼ਿਆਦਾ ਜਿਹੜਾ ਕਾਲਜ ਖਤਮ ਹੋ ਗਏ ਆ, ਆਈਲੈਟਸ ਆਈਲੈਟਸ ਸੈਂਟਰ ਜ਼ਿਆਦਾ ਭਰ ਗਏ ਨੇ। ਦੂਜੇ ਨੰਬਰ 'ਤੇ ਗੱਲ ਕਰਦਾ ਨਸ਼ਾ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਬਿਲਕੁਲ ਨਹੀਂ ਹੋਣਾ ਚਾਹੀਦਾ Punjab ਦੇ ਵਿੱਚ ਅਤੇ ਲੋਕਾਂ ਸਾਰਿਆਂ ਦੇ ਕੰਮ ਹੋਣੇ ਚਾਹੀਦੇ ਹੈ।
ਕਿ ਆਈਲੈਟਸ ਲੋਕ ਕਰਕੇ ਵਿਦੇਸ਼ਾਂ ਜਾ ਰਹੇ ਨੇ, ਕੀ ਲੱਗਦਾ ਕਿ Punjab 'ਚ ਜਾਂ ਪਰ 'ਚ ਕੰਮ ਨਹੀਂ ਹੈਗਾ ਤਾਂ ਲੋਕੀ ਜਾ ਰਹੇ ਨੇ?
ਕੰਮ ਬਹੁਤ ਆ Punjab ਵਿੱਚ, ਲੋਕੀ ਐਵੇਂ ਬਾਹਰ ਜਾਈ ਜਾਂਦੇ ਨੇ।
ਹਾਂ, ਇੱਥੇ ਇੱਥੇ ਲੋਕਾਂ ਨੂੰ ਕੰਮ ਕਰਨਾ ਚਾਹੀਦਾ। ਹੁਣ ਆਪਾਂ ਵੀ ਇੱਥੇ ਕੰਮ ਕਰ ਰਹੇ ਹਾਂ, ਆਪਾਂ ਤਾਂ ਬਾਹਰ ਜਾਣਾ ਨਹੀਂ ਚਾਹੁੰਦੇ, ਇੱਥੇ ਕੰਮ Punjab ਦੇ ਚ ਰਹਿਣਾ ਚਾਹੁੰਦੇ।
ਸਰਕਾਰ ਤੋਂ ਮੰਗ ਕਰਦੇ?
ਸਰਕਾਰ ਲੋਕਾਂ ਦੀ ਜਿਸ ਤਰ੍ਹਾਂ ਬੱਤੀ ਫ੍ਰੀ ਹੈ, ਬੱਤੀ ਫ੍ਰੀ ਹੋਣੀ ਨਹੀਂ ਚਾਹੀਦੀ। ਲੋਕਾਂ ਨੂੰ ਯੂਨਿਟ ਬੱਤੀ ਘੱਟ ਆ ਜਾਏ, ਬਿੱਲ ਘੱਟ ਆਏ ਨਾ, ਬੱਤੀ ਫ੍ਰੀ ਹੋਣੀ ਚਾਹੀਦੀ। ਹਾਂ, ਕੰਮ ਦੇਣੇ ਚਾਹੀਦੇ ਆ।
ਤੇ ਕੰਮ ਦੇ ਪਰ ਲੱਗਦਾ ਕਿ ਜੇ ਬੱਤੀ ਫ੍ਰੀ ਦਿੱਤੀ ਹੈ ਤੇ ਕਰਜ਼ਾ ਵੀ Punjab ਤੇ ਚੜ੍ਹਦਾ ਤੇ ਮੁੜ ਕੇ ਦੂਜੇ ਪਾਸੋਂ ਕੱਢਣੇ
Punjab ਦੇ, ਹਾਂਜੀ, ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ। ਦੂਜੇ ਪਾਸੋਂ ਕੱਢਣੇ ਆ ਜੀ। ਲੋਕਾਂ ਮਹਿੰਗਾਈ ਤਾਂ ਆਪੇ ਹੋਣੀ ਹੈ। ਪਹਿਲੇ ਹੋ ਗਿਆ ਮਹਿੰਗਾਈ ਘਟੇਗੀ, ਕੰਮ ਕਾਰ ਚੱਲਣਗੇ, ਵਪਾਰ ਚੱਲੇਗਾ। ਇਸ ਟਾਈਮ ਅੰਮ੍ਰਿਤਸਰ ਕੰਮ ਬਹੁਤ ਡਾਊਨ ਹੈ।
ਵੈਸੇ ਕਿ ਤੁਸੀਂ ਸੋਚਿਆ ਤਾਂ ਹੋਊਗਾ ਕਿ ਸਰਕਾਰਾਂ ਤੇ ਤੁਸੀਂ ਬਹੁਤ ਹੰਢਾਈਆਂ, ਵੋਟਾਂ ਵੀ ਪਾਈਆਂ, ਵੈਸੇ ਹੁਣ ਸਰਕਾਰ ਕਿੱਦਾਂ ਦੀ ਚਾਹੁੰਦੇ?
ਸਰਕਾਰ ਉਹੀ ਹੋਵੇ ਜਿਹੜੀ ਸਾਡੇ ਕੰਮ ਆਵੇ, ਕੰਮ ਹੋਣਾ ਚਾਹੀਦਾ Punjab ਦੀ ਸਾਰਾ ਕੰਮ, ਕੋਈ ਨਾ ਰੁਕੇ Punjab ਦਾ।
ਕੰਮ ਨਹੀਂ।
ਹਾਂ।
ਬਿਲਕੁਲ ਜੀ, ਇਹ ਨੌਜਵਾਨ ਨੇ ਤੇ ਜਿਹੜੇ ਸੋਚ ਰਹੇ ਨੇ ਆ ਦੇਖ ਸਕਦੇ ਹੋ ਕਿ ਨੌਜਵਾਨ ਪੀੜ੍ਹੀ ਆ ਤੇ ਹਰ ਇੱਕ ਦੀ ਵੋਟਰ ਦੀ ਸਪੋਰਟ ਸੋਚ ਰਹੇ ਆ। ਸਰਦਾਰ ਸਾਹਿਬ, ਸਰਦਾਰ ਸਾਹਿਬ, ਵੈਸੇ ਨੌਜਵਾਨ ਤੇ ਤੁਸੀਂ ਵੋਟਰ ਵੀ ਹੋ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਕੁਲਜੀਤ ਸਿੰਘ ਭਾਜੀ।
ਜੀ, ਪਿੰਡ ਤੋਂ ਆਉਂਦੇ ਜਾਂ ਸ਼ਹਿਰ ਤੋਂ?
ਨਹੀਂ, ਸ਼ਹਿਰ ਦੇ, ਸੁਲਤਾਨ ਰੋਡ ਤੋਂ ਭਾਜੀ।
ਸੁਲਤਾਨਵਿੰਡ ਦੇ ਵਿੱਚ, ਸੁਲਤਾਨਵਿੰਡ ਦੇ ਵਿੱਚ ਕਿਹੜੇ ਕੰਮ ਹੋਣ ਵਾਲੇ ਵੈਸੇ?
ਹੁਣ ਤਾਂ ਵੈਸੇ ਆਲਮੋਸਟ ਸਾਰੇ ਹੋਏ, ਗਲੀਆਂ ਗੁਲੀਆਂ ਰਹਿ ਗਈਆਂ ਜ਼ਿਆਦੀਆਂ ਜਿਹੜੇ ਰੈਗੂਲਰ ਚੱਲਦਾ ਕੰਮ, ਕਿਉਂਕਿ ਗਲੀਆਂ ਗੁਲੀਆਂ ਟੁੱਟ ਜਾਂਦੀਆਂ, ਉਹੀ ਹੁੰਦਾ ਹੈ।
ਤੇ ਵੈਸੇ ਕਿਹੜਾ ਹੁਣ ਸਰਕਾਰ ਕਿੱਦਾਂ ਦੀ ਚਾਹੁੰਦੇ ਹੋ?
ਦੇਖੋ, ਸਰਕਾਰ ਤਾਂ ਸਾਰੇ ਹੀ ਵਧੀਆ ਹੀ ਚਾਹੁੰਦੇ ਆ, ਕੋਈ ਮਾੜੀ ਸਰਕਾਰ ਕੋਈ ਵੀ ਨਹੀਂ ਚਾਹੂਗਾ ਤੁਹਾਨੂੰ। ਜਿਹੜੇ ਲੋਕਾਂ ਦੇ ਕੰਮ ਕਰੇ, ਠੀਕ ਹੈ ਨਾ, ਕੰਮ ਇੱਥੇ ਲੋਕ ਰਹਿ ਕੇ ਕੰਮ ਕਰ ਸਕਣ, ਇਹੋ ਜਿਹੇ ਕੁਝ ਕੋਈ ਓਪਰਚੁਨਿਟੀ ਕ੍ਰੀਏਟ ਹੋ ਜਾਣ, ਇਹੋ ਜਿਹੀਆਂ ਚੀਜ਼ਾਂ ਲੋਕ ਸਾਰੇ ਚਾਹੁੰਦੇ।
ਲੱਗਦਾ ਕਿ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਰੋਕਣ ਵਾਸਤੇ ਇੱਥੇ ਕੰਮ ਕੀਤੇ ਜਾਣ।
ਬਿਲਕੁਲ, ਜ਼ਰੂਰ ਭਾਜੀ, ਬਿਲਕੁਲ ਸਹੀ ਗੱਲ, ਕਰਨਾ ਚਾਹੀਦਾ ਗਵਰਨਮੈਂਟ ਨੂੰ ਇਹੋ ਜਿਹਾ ਕੁਝ।
ਤੇ ਤੁਸੀਂ ਰਹਿਣ ਵਾਲੇ ਹੋ, ਐਮਪੀ ਵੀ ਇੱਥੇ ਪੰਜ ਖੜੇ ਹੋਏ ਨੇ, ਤੁਸੀਂ ਕਿਹਨੂੰ ਵੋਟ ਕਰਨਾ ਚਾਹੋਗੇ?
ਉਹ ਵੇਖੇ ਵੋਟ ਵਾਲਾ ਤੇ ਦੇਖੋ, ਇਹ ਥੋੜਾ ਜਿਹਾ ਪਰਸਨਲ ਹੋ ਜਾਂਦਾ, ਬੰਦੇ ਨੂੰ ਭੇਦੀ ਹਾਂ ਗੁਪਤ ਹੀ ਰੱਖਣਾ ਚਾਹੀਦਾ ਹੈ। ਵੈਸੇ ਚਲੋ ਵਧੀਆ ਹੈ, ਜਿਹੜੀ ਵੀ ਸਰਕਾਰ ਕੋਈ ਤੁਹਾਡੇ ਨੇੜੇ ਦਾ ਐਮਪੀ ਜਿਹੜਾ ਤੁਹਾਡੇ ਕੰਮ ਕਰੇ ਵਧੀਆ, ਉਹਨੂੰ ਵੋਟ ਪਾਉਣੀ ਚਾਹੀਦੀ ਹੈ।
ਬਿਲਕੁਲ ਜੀ, ਇਹ ਨੌਜਵਾਨਾਂ ਦੇ ਵਿਚਾਰ ਨੇ। ਇੱਧਰ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿਉਂਕਿ ਨੌਜਵਾਨ ਹੈਗੇ ਨੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਚੇਤਨ ਹੈ ਜੀ।
ਚੇਤਨ ਜੀ, ਲੋਕ ਸਭਾ ਚੋਣਾਂ ਆ ਗਈਆਂ, ਹਰ ਇੱਕ ਐਮਪੀ ਜਾਂ ਲੀਡਰ ਦੀ ਗੱਲ ਕੀਤੀ ਹੈ, ਲੋਕਾਂ ਦੇ ਅੱਗੇ ਆ ਕੇ ਹੱਥ ਜੋੜਨ ਦੇ ਆ, ਕੁੰਡੀ ਖੜਕਾ ਰਿਹਾ ਕਿ ਮੈਨੂੰ ਬਣਾਇਆ ਜਾਵੇ ਯਾਰ ਕਿ ਮੈਂ ਕੰਮ ਕਰੂੰਗਾ। ਤੁਸੀਂ ਕਿੱਦਾਂ ਚਾਹੁੰਦੇ?
ਦੇਖੋ ਜੀ, ਜਿਨ੍ਹਾਂ ਜਿਨ੍ਹਾਂ ਨੇ ਕੰਮ ਵਧੀਆ ਕੀਤਾ ਉਹਨਾਂ ਨੂੰ ਵੋਟਾਂ ਪੈਣੀਆਂ, ਬਾਕੀ ਦੇਖਦੇ ਹਾਂ।
ਸਰਕਾਰਾਂ ਬਹੁਤ ਹੰਡਾਈਆਂ, ਕਿੱਦਾਂ ਦੀ ਸਰਕਾਰ ਚਾਹੁੰਦੇ?
ਸਾਰੇ ਇੱਕੋ ਜਿਹੇ ਹੀ ਇੱਕੋ ਜਿਹੇ ਹੀ ਸਾਰੀਆਂ।
ਲੱਗਦਾ ਕਿ ਲੋਕ ਸਭਾ 'ਚ ਚੋਣ- ਚੋਣਾਂ ਹੁੰਦੀਆਂ ਨੇ, ਉਦੋਂ ਹੱਥ ਜੋੜਦੇ ਨੇ, ਮੁੜ ਕੇ ਕਹਿੰਦੇ ਕੁੰਡੀ ਨਹੀਂ ਖੋਲਦੇ ਲੀਡਰ।
ਬਸ ਇਸ ਤਰ੍ਹਾਂ ਹੀ ਹੈ ਜੀ, ਬਾਅਦ 'ਚ ਕੋਈ ਸੁਣਵਾਈ ਨਹੀਂ ਹੁੰਦੀ, ਬਾਅਦ 'ਚ ਇਸ ਤਰ੍ਹਾਂ ਹੀ ਹੈ। ਵੋਟਾਂ ਲੈਣ ਲੱਗੇ ਸਾਰੇ ਆਉਂਦੇ ਨੇ, ਉਦੋਂ ਕਹਿੰਦੇ ਨੇ ਕਿ ਬੜਾ ਇਹ ਕੰਮ ਕਰਾਂਗੇ, ਉਹ ਕਰਾਂਗੇ, ਕਰਦੇ ਕੁਛ ਨਹੀਂ, ਤੁਹਾਨੂੰ ਪਤਾ ਹੀ ਹੈ।
ਅੰਮ੍ਰਿਤਸਰ ਦੇ ਕਿਹੜੇ ਕੰਮ ਹੋਣ ਵਾਲੇ ਵੈਸੇ?
ਟ੍ਰੈਫਿਕ ਬੜੀ ਹੈ ਜੀ, ਹਰ ਪਾਸੇ ਤੁਸੀਂ ਦੇਖੋ, ਲੋਕ ਘਰੋਂ ਘਰ ਜਾਈਏ ਤੇ ਟ੍ਰੈਫਿਕ ਬੜੀ ਹੈ। ਟ੍ਰੈਫਿਕ ਕੰਟਰੋਲ ਹੋਣੀ ਚਾਹੀਦੀ ਹੈ, ਨਵੀਂ ਸੜਕਾਂ ਜਾਂ ਕੁਛ ਇਸ ਤਰ੍ਹਾਂ ਦਾ ਬਣਾਉਣਾ ਚਾਹੀਦਾ।
ਲੱਗਦਾ ਕਿ ਜਿੱਦਾਂ ਟੂਰਿਸਟ ਹੱਬ ਹੈਗੀ ਆ ਅੰਮ੍ਰਿਤਸਰ, ਸੱਚ ਸ਼੍ਰੀ ਹਰਿਮੰਦਰ ਸਾਹਿਬ, ਸ਼ਹੀਦਾਂ ਸਾਹਿਬ, ਬਾਰਡਰ ਆ, ਹੋਰ ਵੀ ਕਈ ਚੀਜ਼ਾਂ ਹੈਗੀਆਂ ਨੇ, ਲੋਕ ਦੂਰੋਂ ਆਪਣੇ ਪਰਿਵਾਰਾਂ ਨਾਲ ਛੁੱਟੀਆਂ ਕੱਟਣ, ਕਿ ਖੂਬਸੂਰਤ ਅੰਮ੍ਰਿਤਸਰ ਹੋਣਾ
ਬਿਲਕੁਲ ਹੋਣਾ ਚਾਹੀਦਾ ਜੀ। ਇੰਨਾ ਵੱਡਾ, ਮਤਲਬ ਕਿ ਇੰਨਾ ਵਧੀਆ ਸ਼ਹਿਰ ਹੈ, ਟੂਰਿਸਟ ਪਲੇਸ ਬਣ ਗਿਆ ਬੜਾ ਵਧੀਆ, ਕਾਫੀ ਰਸ਼ ਰਹਿੰਦਾ ਹੈ ਤੇ ਮੈਨੂੰ ਲੱਗਦਾ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਕੁਛ ਚਾਹੀਦਾ ਕਰਨਾ। ਹਾਂ, ਬਿਲਕੁਲ
ਜਿਹਦੇ ਨਾਲ ਲੋਕਾਂ ਦਾ ਕਾਰੋਬਾਰ ਵੀ ਵੱਧ ਸਕਦਾ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਤੇ ਹੋਰ ਵੀ ਅਸੀਂ ਨੌਜਵਾਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਾਰੋਬਾਰ ਕਰਦੇ ਪਏ ਨੇ ਤੇ ਕਾਰੋਬਾਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਸਿੰਘ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਲੋਕ ਸਭਾ ਚੋਣਾਂ ਹੈਗੀਆਂ, ਤੁਸੀਂ ਵੀ ਵੋਟਰ ਹੋ, ਕਿ ਵੈਸੇ ਵੈਸੇ ਕਿੱਦਾਂ ਦੀ ਸਰਕਾਰ ਚਾਹੁੰਦੇ ਹੋ? ਸਰਕਾਰ ਦੀ ਮੈਂ ਗੱਲ ਕਰੂੰਗਾ, ਲੀਡਰ ਭਾਵੇਂ ਜਿਹੜਾ ਮਰਜ਼ੀ।
ਜਿਹੜੀ ਮਰਜ਼ੀ ਆ ਜੇ ਭਾਜੀ, ਵਧੀਆ ਹੈਗੀ ਸਾਰੀ।
ਸਾਰੀਆਂ ਵਧੀਆ।
ਹਾਂਜੀ ਸਾਰੀ।
ਵੈਸੇ ਕੰਮ ਕਿਹੜੇ ਕਿਹੜੇ ਪੈਂਡਿੰਗ ਅੰਮ੍ਰਿਤਸਰ ਦੇ?
ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀਰ ਜੀ, ਜਿਹਨੇ ਡਿਊਟੀ ਹੈ।
ਬਸ ਤੁਸੀਂ ਅੰਮ੍ਰਿਤਸਰ 'ਚ ਵਿਚਰਦੇ ਹੋ, ਬਾਈਕ ਤੇ ਜਦੋਂ ਨਿਕਲਦੇ ਹੋ, ਟ੍ਰੈਫਿਕ ਹੋ ਗਈ, ਸੜਕਾਂ ਟੁੱਟੀਆਂ,
ਹਾਂ ਹਾਂ, ਉਹ ਤੇ ਬੜੇ ਸਾਲਾਂ ਤੋਂ ਹੀ ਹੈ, ਜੋ ਤੋਂ ਆਪਾਂ ਦੇਖ ਰਹੇ ਹਾਂ ਸਟਾਰਟਿੰਗ ਤੋਂ ਹੀ ਉਦਾਂ ਦੀ ਹੈ ਕੋਈ। ਹਾਂ,
ਵੋਟਾਂ ਦੇ ਵਿੱਚ ਲੀਡਰ ਹੱਥ ਜੋੜਦੇ ਆ,
ਚਲੋ ਕੰਮ ਉਹਨਾਂ ਦਾ ਦੋ ਤਿੰਨ ਮਹੀਨੇ ਜੋੜਨੇ ਹੁੰਦੇ ਉਹਨਾਂ ਨੇ।
ਉਸ ਤੋਂ ਬਾਅਦ ਪਬਲਿਕ ਜੋੜਦੀ ਆ।
ਹਾਂ ਹਾਂ, ਉਸ ਤੋਂ ਬਾਅਦ ਪਬਲਿਕ ਨੇ ਜੋੜਨੇ ਹੁੰਦੇ।
ਕੀ ਨਾਮ ਹੈ ਸਰ?
ਤਰੁਣ ਨਾਮ।
ਕਿੱਦਾਂ ਦੇਖ ਰਹੇ ਹੋ ਕਿ ਇਲੈਕਸ਼ਨਾਂ ਹੈਗੀਆਂ, ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਅੰਮ੍ਰਿਤਸਰ ਲੋਕਲ ਹੀ। ਹਾਂਜੀ।
ਕਿਹੜੇ ਕੰਮ ਅੰਮ੍ਰਿਤਸਰ ਦੇ ਹੋਣ ਵਾਲੇ?
ਕੰਮ ਤੇ ਸਾਰੇ ਹੋਣ ਵਾਲੇ ਭਾਜੀ, ਜਿੱਦਾਂ ਮੰਨ ਲਓ ਜਿੱਦਾਂ ਮੰਨ ਲਓ ਜਗ੍ਹਾ ਵਗੈਰਾ ਸਾਰੀਆਂ ਜਿੱਦਾਂ ਸਹੀ ਹੁੰਦੀਆਂ ਸੜਕਾਂ, ਉਹ ਪਹਿਲਾਂ ਤੋੜ ਲੈਂਦੇ ਆ, ਜਦੋਂ ਇਲੈਕਸ਼ਨ ਆਉਂਦੇ ਉਹਦੇ ਲਾਗੇ ਬਣਾ ਦਿੰਦੇ ਆ, ਤੇ ਉਦਾਂ ਤਿੰਨ ਚਾਰ ਸਾਲ ਉਦਾਂ ਹੀ ਰਹਿੰਦੀਆਂ, ਟੁੱਟੀਆਂ ਰਹਿ ਜਾਂਦੀਆਂ ਵਾ। ਜਦੋਂ ਛੇ ਮਹੀਨੇ ਵੀ ਨਹੀਂ, ਥੋੜੇ ਹੀ ਰਹਿੰਦੇ ਆ, ਦੋ ਮਹੀਨਾ ਕੁ ਰਹਿ ਜਾਂਦਾ ਜਦੋਂ, ਉਹ ਬਣਾ ਦਿੰਦੇ ਆ, ਤੇ ਬਾਅਦ ਚ ਜਦੋਂ ਹੁੰਦਾ ਵਾ ਤੇ ਮਤਲਬ ਜਦੋਂ ਇਲੈਕਸ਼ਨ ਆਉਂਦੇ ਆ, ਸੜਕਾਂ ਸੁੜਕਾਂ ਬਣਾ ਦਿੰਦੇ ਆ, ਫਿਰ ਫਿਰ ਉਹ ਮਤਲਬ ਛੇ ਮਹੀਨੇ ਬਾਅਦ ਫਿਰ ਤੋੜ ਦਿੰਦੇ ਆ।
ਸਰਕਾਰ ਚਾਹੁੰਦੇ ਤੁਸੀਂ ਵੈਸੇ?
ਸਰਕਾਰਾਂ ਭਾਜੀ ਸਾਰੀਆਂ ਇੱਕੋ ਜਿਹੀਆਂ ਹੀ ਆ, ਜਿੱਦਾਂ ਦੀ ਮਰਜ਼ੀ ਆ ਜੇ, ਉਹ ਆਪਣਾ ਹੀ ਮਤਲਬ ਸੋਚਦੇ ਆ, ਉਹ ਕਿਸੇ ਦਾ ਕੁਛ ਨਹੀਂ ਸੋਚਦੇ ਲੋਕਾਂ ਦਾ, ਕਿਸੇ ਦਾ ਕਦੇ ਵੀ ਨਹੀਂ ਸੋਚਦਾ।
ਪਬਲਿਕ ਦਾ ਨਹੀਂ ਸੋਚਦੇ। ਕੀ ਹੋਇਆ?
ਮੈਂ ਕਿਹਾ ਸਰਕਾਰ ਜਿਹੜੀ ਮਰਜ਼ੀ ਆਏ, ਕਿਸ਼ਤਾਂ ਸਾਨੂੰ ਤਾਰਨੀਆਂ ਪੈਣੀਆਂ।
ਲੋਕ ਆਪਣੇ ਵਿਚਾਰ ਰੱਖਦੇ ਨੇ। ਬਾਈ ਸਾਹਿਬ, ਇੱਕ ਹੀ ਨਾਮ ਹੈ, ਕਿਹੜੇ ਪਿੰਡ ਤੋਂ?
ਸੁਖਮਨਵੀਰ ਸਿੰਘ। ਇਹ ਲੋਪੋ ਕੇ ਜਗ੍ਹਾ।
ਲੋਪੋ ਕੇ ਜੰਗਾਵਾਂ। ਫਿਰ ਪਿੰਡਾਂ ਦੇ ਕੰਮ ਕਿਹੜੇ ਕਿਹੜੇ ਹੋਣ ਵਾਲੇ ਵੈਸੇ?
ਇਹ ਪਿੰਡ ਤੇ ਕੱਖ ਵੀ ਨਹੀਂ ਹੋਇਆ।
ਕੁਝ ਵੀ ਨਹੀਂ ਹੋਇਆ, ਨਸ਼ਾ ਬੰਦ ਹੋ ਗਿਆ।
ਨਾ ਨਾ ਗਲੀ ਨਾ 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 ਨਸ਼ੇ ਨੁਸ਼ੇ ਕਿੱਥੇ ਬੰਦ ਹੋਏ।
ਤੇ ਕਿੱਦਾਂ ਦੀ ਸਰਕਾਰ ਚਾਹੁੰਦੇ ਤੁਸੀਂ?
ਸਰਕਾਰ ਤੇ ਹੁਣ ਕੋਈ ਉਮੀਦ ਮਾਦ ਹੀ ਨਹੀਂ ਹੈ ਤੇ ਜੋ ਜਿਹੜਾ ਮਰਜ਼ੀ ਆ ਜਾਏ, ਹੁਣ ਹੋਣਾ ਹੋਣਾ ਨਹੀਂ ਕੱਖ, ਜਿਹੜਾ ਮਰਜ਼ੀ ਆ ਜਾਏ।
ਕੰਮ ਨਹੀਂ ਹੋਣਾ ਹਨਾ?
ਨਾ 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 ਕੰਮ ਨਹੀਂ ਹੋਣਾ।
ਆ ਬਿਲਕੁਲ ਜੀ, ਲੋਕ ਦਾ ਜਿਹੜਾ ਕਿ ਇੱਕ ਚਿੱਤ ਭਰ ਗਿਆ ਵਾ ਤੇ ਲੋਕ ਇਹ ਸੋਚ ਰਹੇ ਨੇ, ਲੋਕਾਂ ਦੀ ਕਚਹਿਰੀ 'ਚ ਪਹੁੰਚ ਰਹੇ ਆ ਤੇ ਲੋਕਾਂ 'ਚ ਲਿਵਿੰਗ ਇੰਡੀਆ ਦੇ ਵੱਲੋਂ ਇੱਕ ਪ੍ਰੋਗਰਾਮ ਚਾਲੂ ਕੀਤਾ ਗਿਆ, ਕੀ ਕਹਿੰਦੀ ਜਨਤਾ? ਇਸ ਜਨਤਾ ਦੇ ਪ੍ਰੋਗਰਾਮ ਦੇ ਲੋਕ ਵੱਖਰੇ ਵੱਖਰੇ ਆਪਣੇ ਵਿਚਾਰ ਰੱਖ ਰਹੇ। ਹੋਰ ਵੀ ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕੀ ਕਹਿਣਾ। ਦੁਕਾਨਦਾਰਾਂ ਦਾ ਵੀ ਅਸੀਂ ਵਿਚਾਰ ਲਵਾਂਗੇ ਕਿ ਦੁਕਾਨਦਾਰ ਐਂਟਰ ਹੋਇਆ ਕਿ ਲੋਕ ਸਭਾ ਚੋਣਾਂ ਹੈਗੀਆਂ, ਲੋਕ ਕੀ ਸੋਚਦੇ ਨੇ, ਕਿਉਂਕਿ ਹਰ ਇੱਕ ਲੀਡਰ ਵਾਅਦਾ ਕਰ ਰਿਹਾ ਗਰਾਊਂਡ ਜ਼ੀਰੋ ਦੇ ਉੱਪਰ। ਸਭ ਤੋਂ ਪਹਿਲਾਂ ਸਰ ਜੀ, ਕੀ ਨਾਮ ਹੈ ਸਭ ਤੋਂ ਪਹਿਲਾਂ? ਤੇ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਨਵਪ੍ਰੀਤ ਹੈ।
ਨਵਪ੍ਰੀਤ ਜੀ, ਲੋਕ ਸਭਾ ਚੋਣਾਂ ਹੈਗੀਆਂ ਨੇ, ਕੀ ਸੋਚਦੇ ਹੋ?
ਸਰ, ਇਹਦੇ 'ਚ ਇਹੋ ਹੀ ਅਸੀਂ ਅ, ਸਾਡੀ ਤਾਂ ਓਪੀਨੀਅਨ ਇਹੋ ਹੀ ਹੈ, ਜਿਹੜਾ ਵੀ ਕੈਂਡੀਡੇਟ ਆਵੇ ਸਹੀ ਆਵੇ, ਜਿਹੜਾ ਸਾਡੀ ਸਿਟੀ ਵਾਸਤੇ ਕੁਝ ਡਿਵੈਲਪਮੈਂਟ ਕਰੇ, ਕਿਉਂਕਿ ਨਾਰਮਲੀ ਜਿੰਨੇ ਵੀ ਆਉਂਦੇ ਉਹ ਸਭ ਗੱਲਾਂ ਹੀ ਕਰ ਰਹੇ ਨੇ। ਤਾਂ ਉਹ ਆਬਜੈਕਟਿਵ ਇਹ ਹੋਣਾ ਚਾਹੀਦਾ, ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਓਪਰਚੁਨਿਟੀਜ਼ ਮਿਲਣੀ ਚਾਹੀਦੀ ਹੈ, ਇੰਡਸਟਰੀ ਲੱਗਣੀ ਚਾਹੀਦੀ ਹੈ। ਮਤਲਬ ਕਿ ਜੇ ਫੋਕਸ ਹੋਵੇ, ਜਿੱਦਾਂ ਸਾਡਾ ਅੰਮ੍ਰਿਤਸਰ ਟੂਰਿਜ਼ਮ ਇੰਡਸਟਰੀ ਹੈ, ਟੂਰਿਜ਼ਮ ਦੇ ਵਿੱਚ ਨਾਲ ਨਾਲ ਜਿਹੜਾ ਹੈਗਾ ਵਾ ਕੁਝ ਇੰਡਸਟਰੀ ਵੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਜਿੱਦਾਂ ਯੰਗਸਟਰਸ ਨੇ ਜਿਹੜੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੁਝ ਨਾ ਕੁਝ ਇੱਥੇ ਓਪਰਚੁਨਿਟੀ ਮਿਲੇਗੀ ਤੇ ਉਹ ਬਾਹਰ ਕਿਉਂ ਜਾਣਗੇ? ਸੋ
ਅੰਮ੍ਰਿਤਸਰ ਗੁਰੂ ਨਗਰੀ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੋ ਕਿ ਇੱਕ ਟੂਰਿਸਟ ਹੱਬ ਵੀ ਹੋ ਗਿਆ, ਕਿਉਂਕਿ ਟੂਰਿਸਟ ਆਊਗਾ, ਅੰਮ੍ਰਿਤਸਰ ਦਾ ਕੰਮ ਚੱਲੂਗਾ, ਹਰਮੰਦਰ ਸਾਹਿਬ ਲੋਕੀ ਪਰਿਵਾਰ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ। ਲੱਗਦਾ ਕਿ ਸਫਾਈ ਦੇ ਕੰਮ ਕਿੰਨੇ ਹੋਣ ਵਾਲੇ ਨੇ, ਕਿਉਂਕਿ ਜੇ ਖੂਬਸੂਰਤ ਅੰਮ੍ਰਿਤਸਰ ਹੋਵੇਗਾ ਲੋਕ ਆਪਣੇ ਪਰਿਵਾਰਾਂ ਨਾਲ ਹੋਰ ਆਉਣਗੇ।
ਬਿਲਕੁਲ ਆਉਣਗੇ ਸਰ, ਮੇਰੇ ਹਿਸਾਬ ਨਾਲ ਤਾਂ ਇੱਕ ਆਈਡਲ ਜਿਹੜਾ ਹੈਗਾ ਸਿਟੀ ਹੋਣਾ ਚਾਹੀਦਾ। ਇੱਕ ਵਾਰੀ ਜਿੱਦਾਂ ਕੋਈ ਟੂਰਿਜ਼ਮ ਦੇ ਨਾਲ ਜਿੰਨੀ ਇੱਥੇ ਸਾਫ਼ ਸਫਾਈ ਹੋਏਗੀ, ਆਈਡਲ ਹੋਏਗਾ, ਉਹਦਾ ਇਫੈਕਟ ਸਰ ਸਰਾਊਂਡਿੰਗ ਏਰੀਆ 'ਚ ਵੀ ਪਏਗਾ।
ਤੇ ਅੰਮ੍ਰਿਤਸਰ ਦੇ ਵਿੱਚੋਂ ਐਮਪੀ ਪੰਜ ਖੜੇ ਨੇ, ਤੁਸੀਂ ਵੈਸੇ ਕਿਹਨੂੰ ਸਪੋਰਟ ਕਰਨਾ ਚਾਹੋ?
ਸਰ, ਇਹ ਇੱਕ ਡਿਪਲੋਮੈਟਿਕ ਸਟੇਟਮੈਂਟ ਹੈਗੀ ਹੈ, ਮੈਂ ਕੁਝ ਨਹੀਂ ਕਹਿ ਸਕਦਾ। ਮੌਕੇ ਤੇ ਹੀ ਦੇਖਾਂਗੇ ਜੀ, ਬਟ ਇਹ ਹੈ ਕਿ ਜਿਹੜਾ ਵੀ ਹੋਵੇ ਰਾਈਟ ਕੈਂਡੀਡੇਟ ਹੋਵੇ। ਅਸੀਂ ਸਿਰਫ ਜੀ ਜੀ ਬਿਲਕੁਲ।
ਲੋਕਾਂ ਦੇ ਹਿੱਤ ਦੀ ਗੱਲ ਕਰੀਏ। ਜਦੋਂ ਸਰਕਾਰਾਂ ਬਣਦੀਆਂ ਨੇ ਤਾਂ ਜਦੋਂ ਲੀਡਰ ਪਹਿਲਾਂ ਹੱਥ ਜੋੜਦੇ ਨੇ, ਫਿਰ ਬੂਹਾ ਖੜਕਾ ਕੇ ਕੁੰਡੀ ਖੜਕਾਉਂਦੇ ਨੇ ਤੇ ਵੋਟ ਮੰਗਦੇ ਨੇ, ਪਰ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ, ਲੀਡਰ ਬਣ ਜਾਂਦੇ ਨੇ, ਤੇ ਫਿਰ ਲੋਕਾਂ ਦੀ ਗੱਲ ਨਹੀਂ ਪੁੱਛਦੇ। ਇਸੇ ਕਰਕੇ ਕਈ ਲੋਕ ਭੱਜਦੇ ਨਜ਼ਰ ਇਸੇ ਕਰਕੇ ਆ ਰਹੇ ਨੇ ਕਿ ਸਾਡਾ ਇਹਨਾਂ ਲੀਡਰਾਂ ਤੋਂ, ਇਹਨਾਂ ਸਰਕਾਰਾਂ ਤੋਂ ਉੱਪਰ ਉਹ ਜਿਹੜਾ ਵਿਸ਼ਵਾਸ ਉੱਠ ਗਿਆ। ਪਰ ਲੋਕ ਹੁਣ ਕਈ ਚਾਹ ਰਹੇ ਨੇ ਕਿ ਲੀਡਰ ਉਹ ਹੋਵੇ, ਸਰਕਾਰ ਉਹ ਹੋਵੇ ਜਿਹੜੇ ਲੋਕਾਂ ਦੇ ਹਿੱਤ ਦੀ ਗੱਲ ਕਰੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.